ਟੈਂਕ ਆ ਵੀਰੇ ਆ ਪਿਆ ਇੱਧਰ, ਇਹ ਅਮੋਨੀਆ ਟੈਂਕ। ਹੁਣ ਇਹ 'ਚ ਵੀ ਇੱਕ ਤੁਹਾਨੂੰ ਪੁਆਇੰਟ ਕਲੀਅਰ ਕਰ ਦਿੰਦਾ। ਹੁਣ ਆਮ
2 ਕਰੋੜ ਦੀ ਵੀਡੀਓ ਬਣਾਉਣ ਲੱਗਿਆ ਸੱਜਣੋ, 2 ਕਰੋੜ ਰੁਪਏ ਦੀ। ਜਿਹੜੇ ਬੰਦੇ ਨੇ ਕਲਿੱਕ ਮਾਰ ਲਿਆ ਨਾ, ਉਹਦਾ ਹੋ ਸਕਦਾ 2 ਕਰੋੜ ਰੁਪਈਆ ਬਚ ਜੇ, ਕਿਉਂਕਿ ਆਪਣੇ ਨਾਲ ਉਹ ਸੱਜਣ ਆ। ਅਸਲ 'ਚ ਕਹਾਣੀ ਕੀ ਆ? ਅਸਲ 'ਚ ਕਹਾਣੀ ਇਹ ਹੈ ਵੀ ਪੰਜਾਬ ਦੇ ਵਿੱਚ ਨਾ ਨਿਕਲ ਰਿਹਾ ਬਹੁਤ ਵੱਡੇ ਵੱਡੇ ਰੋਡ, ਵੱਡੇ ਵੱਡੇ ਰੋਡ ਆ, ਤਾਂ ਉਹਨੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸਬਜ਼ੀਆਂ, ਆਲੂ ਸਟੋਰਾਂ ਨੂੰ ਵਾਧਾ ਹੋਣਾ ਹੀ ਹੋਣਾ, ਕਿਉਂਕਿ ਉਹ ਸਟੋਰਾਂ ਵਾਲਿਆਂ ਨੇ ਹੀ ਮਤਲਬ ਗਾਂਹ ਸਬਜ਼ੀਆਂ ਨੂੰ ਕੋਲਡ ਕਰਕੇ ਡਿਸਟ੍ਰੀਬਿਊਟ ਕਰਨਾ ਸਾਰੇ ਦੇਸ਼ ਦੇ ਵਿੱਚ, ਉਹ ਰੋਡਾਂ ਦੇ ਥਰੂ ਹੋਣਾ। ਤਾਂ ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਕੋਲਡ ਸਟੋਰ ਬਣਨ ਦੀ ਇੱਕ ਭਰਮਾਰ ਹੈ। ਮੈਂ ਮੁੱਢ 'ਚ ਇੱਕ ਗੱਲ ਕਹੀ ਕਿ 2 ਕਰੋੜ ਦੀ ਵੀਡੀਓ, 2 ਕਰੋੜ ਦੀ ਵੀਡੀਓ ਕਿਵੇਂ ਆ? ਮੇਰੇ ਨਾਲ ਹੈਗਾ ਮਿੰਟੂ। ਇਹ ਸੱਜਣ ਦਾ ਤਜਰਬਾ ਇੰਨਾ ਜ਼ਿਆਦਾ ਕੋਲਡ ਸਟੋਰ ਬਣਾਉਣ ਦਾ, 43 44 ਪ੍ਰੋਜੈਕਟ ਤਾਂ ਇਹ ਹੁਣ ਆਪਣੀ ਹਜੇ ਉੱਠਦੀ ਜੀ ਉਮਰ ਦਾ ਜਵਾਨੀ ਵਾਲਾ ਮੁੰਡਾ ਤੇ ਇਹ ਲਾ ਚੁੱਕਿਆ, ਤੁਸੀਂ ਇਹ ਦੇਖੋ। ਪਰ ਇਹਨੂੰ ਇੰਨਾ ਕੁ ਤਜਰਬਾ ਹੋ ਚੁੱਕਿਆ ਇੰਨੇ ਸਾਰੇ ਸਿਸਟਮ ਦੇ ਵਿੱਚੋਂ ਕਿ ਐਡੇ ਪ੍ਰੋਜੈਕਟ ਮਗਰ 2 ਕਰੋੜ ਰੁਪਈਆ ਬੰਦੇ ਦਾ ਬਚ ਕੇ ਵੀ ਵਧੀਆ ਕੰਮ ਕਿਵੇਂ ਹੋ ਜਾਂਦਾ, ਸਾਰੀ ਜਾਣਕਾਰੀ ਹੈ ਮੁੰਡੇ ਨੂੰ। ਤੁਸੀਂ ਵੀਡੀਓ ਕੋਲਡ ਸਟੋਰ ਲਾਉਣ ਬਾਰੇ ਸੋਚ ਰਹੇ ਆ ਨਾ ਤੁਸੀਂ, ਤਾਂ ਤੁਸੀਂ ਵੀਡੀਓ ਨੂੰ ਸਾਰੀ ਨੂੰ ਧਿਆਨ ਨਾਲ ਸੁਣਿਓ। ਜੇ ਕੋਈ ਤੁਹਾਡੇ ਦਿਮਾਗ 'ਚ ਵੀ ਕੋਈ ਟੈਕਨੀਕਲ ਪੁਆਇੰਟ ਹੈ ਤਾਂ ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਇਹਨਾਂ ਨੂੰ ਕੁਐਸਚਨ ਪੁੱਛ ਸਕਦੇ ਹੋ ਜਾਂ ਡਾਇਰੈਕਟ ਫੋਨ ਵੀ ਕਰ ਲਿਓ। ਮਿੰਟੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਖਿੰਦਰ ਵੀਰੇ, ਬਹੁਤ ਬਹੁਤ ਸਵਾਗਤ।
ਤੇਰਾ ਤਜਰਬਾ ਬਹੁਤ ਲੰਬਾ ਹੋ ਗਿਆ ਹਨਾ, ਉਮਰ ਛੋਟੀ ਆ।
ਬਸ ਕੀ ਕਰੀਏ। ਹਾਂਜੀ ਹਾਂ, ਉਮਰ
ਪਹਿਲਾਂ ਕੰਮ ਕੀਤਾ ਕਿਸੇ ਨੇ?
ਵੀਰੇ ਪਹਿਲਾਂ ਮੈਂ ਤਕਰੀਬਨ 2007 ਤੋਂ ਮੈਂ ਇਸ ਲਾਈਨ 'ਚ ਆ ਗਿਆ ਸੀਗਾ।
2007 ਤੇ 2025, ਮਤਲਬ 18 ਸਾਲ ਹੋ ਗਏ ਤੁਹਾਨੂੰ ਇਹੀ ਕੰਮ ਕਰਦਿਆਂ ਨੂੰ।
ਹਾਂ, 18 ਸਾਲ ਹੋ। ਹਾਂਜੀ ਹਾਂ, ਇਸੇ ਕੰਮ ਨੂੰ ਕਰਦੇ। ਵੈਸੇ ਮਿਸਤਰੀ ਦਾ ਕੰਮ ਕਰਦੇ ਨੂੰ ਮੈਨੂੰ 98 ਤੋਂ ਆ ਇਸ ਲਾਈਨ 'ਚ, ਜਿਹੜੀ ਸਟੋਰ ਲਾਈਨ 2007 'ਚ ਮੈਂ ਜੁਆਇਨ ਕਰੀ ਸੀ।
ਤੁਸੀਂ ਫੜ ਲਈ, ਫਿਰ ਹੁਣ ਆਪਦੀ ਓਨਰਸ਼ਿਪ 'ਚ ਸਟੋਰ ਪਾ ਕੇ ਦੇਣ ਲੱਗ ਗਏ।
ਹਾਂਜੀ ਹਾਂ, ਹੁਣ ਸਟੋਰ ਬਣਾਉਣ ਲੱਗ ਗਏ ਜੀ।
ਇੱਕ ਪੰਜਾਬ ਦਾ ਮੁੰਡਾ, ਆਮ ਤੌਰ ਤੇ ਹੋਰ ਸਟੇਟਾਂ 'ਚੋਂ ਬੰਦੇ ਸੱਦੇ ਜਾਂਦੇ ਹੁੰਦੇ ਸੀ, ਇੱਕ ਪੰਜਾਬੀ ਮੁੰਡਾ ਐਡੇ ਵੱਡੇ ਪ੍ਰੋਜੈਕਟ ਲੈਣ ਲੱਗ ਗਿਆ।
ਸੱਦੇ ਜਾਂਦੇ। ਹਾਂ ਹਾਂਜੀ ਹਾਂ, ਲੈਣ ਲੱਗ ਗਿਆ ਬਸ ਬਸ।
ਕਿੱਡੀ ਵੱਡੀ ਗੱਲ ਆ ਹਨਾ, ਕਿੱਡੀ ਖੁਸ਼ੀ ਦੀ ਗੱਲ ਆ।
ਹਾਂਜੀ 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 ਹਾਂ
ਹੁਣ ਮੈਨੂੰ ਦੱਸੋ ਤੁਸੀਂ ਨਾ ਪ੍ਰੋਜੈਕਟ ਮੇਰੇ ਸਾਹਮਣੇ ਜਿਹੜੇ ਮੇਰੀਆਂ ਅੱਖ ਦੇਖਾ ਅੱਜ ਲੱਗੇ ਆ, ਅੱਜ ਆਪਾਂ ਇੱਥੇ ਖੜੇ ਆ ਰਾਏਕੋਟ, ਇੱਕ ਮੈਂ ਲੱਗਿਆ ਦੇਖਿਆ ਤੇਰਾ ਪ੍ਰੋਜੈਕਟ ਚੱਕਰ, ਇੱਕ ਪ੍ਰੋਜੈਕਟ ਤੇਰਾ ਮੇਰੇ ਹਿਸਾਬ ਨਾਲ ਲੱਗ ਰਿਹਾ ਮੱਲੇ ਰਸੂਲਪੁਰ ਜਗਰਾਉਂ ਹਨਾ, ਉਹ ਸ਼ਾਇਦ ਹੈਗੇ ਆ,
ਹਾਂਜੀ ਹਾਂਜੀ ਹਾਂ, ਰਾਏਕੋਟ। ਹਾਂਜੀ, ਚੱਕਰ। ਹਾਂਜੀ ਹਾਂ, ਮੱਲੇ ਨਹੀਂ, ਆਪਣੇ ਜਗਰਾਉਂ ਲੱਗ ਰਿਹਾ ਹੈ। ਔਰ ਜਗਰਾਉਂ। ਹਾਂਜੀ ਹਾਂ, ਉਹ ਆਪਣੇ ਮੱਲੇ ਵਾਲੇ ਦੇ ਸਰਪੰਚ ਨੇ, ਸਰਪੰਚ।
ਹਾਂ ਮੱਲੇ ਵਾਲੇ ਸਰਪੰਚ ਸਾਹਿਬ ਦਾ।
ਹਾਂਜੀ ਹਾਂ
ਇਹ ਆਮ ਤੌਰ ਤੇ ਇੱਟਾਂ ਦੇ ਬਣਦੇ ਆ।
ਵੀਰੇ, ਬਸ ਪੈਸਿਆਂ ਦਾ ਹੀ ਆ ਵੀ ਕਈ ਬੰਦੇ ਇਹਨੂੰ ਇੱਟਾਂ ਵਾਲੇ ਦੇ ਵਿੱਚ ਨਾ ਸਾਰਾ ਪ੍ਰੋਜੈਕਟ ਲੈ ਲੈਂਦੇ ਆ।
ਹੂੰ
ਉਹਨਾਂ ਨੇ ਫਿਰ ਅੱਗੇ ਨਾ ਇੱਕ ਬਿਹਾਰ ਦਾ ਠੇਕੇਦਾਰ ਕਰਿਆ ਹੁੰਦਾ ਵਾ, ਉਹਨੂੰ ਦੇਤਾ, ਉਹ 'ਚੋਂ ਕਮਿਸ਼ਨ ਖੱਟ ਲਿਆ।
ਹੂੰ
ਫਿਰ ਉਹਦੇ ਅੰਦਰ ਥਰਮਾਕੋਲ ਐਡ ਹੋਣੀ, ਫਿਰ ਉਹ 'ਚੋਂ ਪੈਸੇ ਕਮਾ ਲੈਣੇ, ਫਿਰ ਲੋਹੇ ਵਾਲੀ ਪਾਰਟੀ ਲੈਣੀ, ਉਹ 'ਚੋਂ ਪੈਸੇ ਕਮਾ ਲੈਣੇ ਆ।
ਹੂੰ
ਪਰ ਆਪਣਾ ਟਾਰਗੇਟ ਇਹ ਆ ਕਿ ਅਗਲੇ ਨੂੰ ਇੱਕ ਤਾਂ ਸਸਤਾ 2 ਕਰੋੜ ਰੁਪਇਆ ਸਸਤਾ ਪੈ ਜਾਂਦਾ। ਕੂਲਿੰਗ ਜਿਹੜੀ ਆ ਕੁੱਲ ਮਿਲਾ ਕੇ ਰੋਕਣੀ ਪੈਨਲ ਨਹੀਂ ਆ, ਕੂਲਿੰਗ ਪੈਨਲ ਨੇ ਰੋਕਣੀ ਆ।
ਹੂੰ
ਥਰਮਾਕੋਲ ਨੂੰ ਚੂਹਾ ਬਹੁਤ ਜਲਦੀ ਪੈਂਦਾ ਵਾ, ਕੰਮ ਪੈਨਲ ਨਹੀਂ ਕਰਨਾ।
ਹੂੰ
ਫਿਰ ਉਹਦੇ ਨਾਲੋਂ ਆਪਾਂ ਮਾਲਕ ਨੂੰ ਕਹੀਦਾ 2 ਕਰੋੜ ਸਸਤਾ ਵੀ ਪੈਂਦਾ ਕਿ ਆਪਾਂ ਇਹਨੂੰ ਪੈਨਲ ਦੇ ਵਿੱਚ ਬਣਾਈਏ।
ਹੂੰ
30 ਸਾਲ ਦੀ ਕੰਪਨੀ ਇਹਦੀ ਗਾਰੰਟੀ ਦਿੰਦੀ ਹੈ।
ਕੰਪਨੀ 30 ਸਾਲ ਦੀ ਪੈਨਲ ਦੀ ਗਾਰੰਟੀ ਦਿੰਦੀ ਹੈ ਤੇ ਪੈਨਲ ਨੂੰ ਕੋਈ ਨੇਰੀ ਬੁੱਲੇ ਦਾ ਕਿਹੜਾ?
30 ਸਾਲ ਗਾਰੰਟੀ। ਕੋਈ ਚੱਕਰ ਨਹੀਂ। ਹੁਣ ਮੇਰੇ 2011 ਦੇ ਪ੍ਰੋਜੈਕਟ ਲੱਗੇ ਹੋਏ ਤੁਹਾਡੇ ਏਰੀਆ 'ਚ, ਸੰਦੀਪ ਕੋਲਡ ਸਟੋਰ ਲੱਗਾ, ਜੱਸੋਵਾਲ ਲੱਗਾ ਹੋਇਆ ਵਾ ਤੇ ਆ ਢੋਲਣ ਵੀ ਲੱਗੇ ਹੋਏ ਆ, ਰਾਮਗੜ੍ਹ ਭੁੱਲਰ ਲੱਗਾ ਹੋਇਆ ਵਾ, ਕੁੱਕੀ ਰੈਸਟੋਰੈਂਟ ਵਾਲਿਆਂ ਦੇ ਲੱਗੇ, ਕਦੇ ਕੋਈ ਪ੍ਰੋਬਲਮ ਆਈ ਨਹੀਂ।
ਜਦੋਂ ਆਪਾਂ ਜਿਹੜੀ ਆਪਾਂ ਪਾਰਟੀਸ਼ਨ ਕਰਦੇ ਆ, ਜਦੋਂ ਆਪਾਂ ਸ਼ੂਗਰ ਫ੍ਰੀ ਦਾ ਤੇ ਦੂਸਰੇ ਆਮ ਦਾ ਦੋ ਆਲੂ, ਦੋ ਤਰ੍ਹਾਂ ਦੇ ਆਲੂ ਰੱਖਦੇ ਆ ਇੱਕ ਆਲੂ ਖਾਣ ਵਾਲਾ, ਇੱਕ ਆਲੂ ਬੀਜਣ ਵਾਲਾ।
ਦੋ ਤਰ੍ਹਾਂ, ਹਾਂਜੀ, ਹਾਂ, ਹਾਂਜੀ। ਬੀਜਣ ਵਾਲਾ, ਹਾਂਜੀ ਹਾਂ।
ਜਿਹੜਾ ਬੀਜਣ ਵਾਲਾ ਆਲੂ ਆ, ਉਹਦੇ ਚ ਗੈਸ ਹੋਰ ਆ।
ਹਾਂਜੀ ਹਾਂ।
ਜਿਹੜਾ ਖਾਣ ਵਾਲਾ, ਉਹਦੇ ਚ ਹਨਾ?
ਉਹਦੇ 'ਚ ਗੈਸ ਹੋਰ, ਹਾਂਜੀ ਹਾਂ। ਹਾਂਜੀ, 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 ਬਿਲਕੁਲ ਬਿਲਕੁਲ।
ਉਹ ਦੋਨਾਂ ਦੀ ਪਾਰਟੀਸ਼ਨ ਆ ਜਿਹੜੀ, ਇੱਟਾਂ ਵਾਲੇ ਚ ਵੀ ਪੈਨਲ ਨਾਲ ਹੁੰਦੀ ਹੈ ਕਿ ਇੱਟਾਂ ਨਾਲ ਹੁੰਦੀ ਹੈ?
ਉਹ ਕਈ ਵਾਰ ਜੇ ਤਾਂ ਦੇਖੋ ਜਲੰਧਰ ਏਰੀਆ ਜਿਹੜਾ ਨਾ, ਉਹ ਕੀ ਕਰਦਾ ਵਾ ਕਿ ਬਾਹਰ ਵੀ ਇੱਟਾਂ ਕਰ ਦਿੰਦੇ, ਅੰਦਰ ਵੀ ਪਾਰਟੀਸ਼ਨ ਵੀ ਇੱਟਾਂ ਦਾ ਕਰਦੇ ਆ। ਉਹ ਚੀਜ਼ ਪਰਫੈਕਟ ਆ ਕਿਤੇ ਕਿਸੇ ਜਗ੍ਹਾ ਤੇ ਹੱਦ ਤੱਕ। ਪਰ ਜਿਹੜਾ ਆਪਣੇ ਜਗਰਾਉਂ ਏਰੀਆ 'ਚ ਕੀ ਚੱਲਦਾ ਵਾ, ਉਹ ਬਾਹਰ ਇੱਟਾਂ ਲਾ ਦੇਣਗੇ। ਜਿਹੜੀ ਮੇਨ ਚੀਜ਼ ਆ ਕਿ ਪਾਰਟੀਸ਼ਨ ਵਾਲੀ ਜਿਹੜੀ ਤੁਸੀਂ ਆ ਪੁਆਇੰਟ ਬਹੁਤ ਵਧੀਆ ਫੜਿਆ ਵੀ ਜਿਹੜੀ ਹੁਣ ਅੰਦਰ ਪਾਰਟੀਸ਼ਨ ਉਹ ਪੈਨਲ ਕਰ ਦੇਣਗੇ। ਵੀ ਜੇ ਗੈਸ ਇੱਧਰ ਸ਼ੂਗਰ ਫ੍ਰੀ ਵਾਲੀ ਆ, ਪਰਲੇ ਬੰਨੇ ਸੀਡ ਆਪਣਾ ਵੀ ਹੁਣ ਇੱਥੇ ਤਾਂ ਤੁਸੀਂ ਕਹਿ ਤਾ, ਬਾਹਰ ਤਾਂ ਤੁਸੀਂ ਕਹਿ ਤਾ ਕਿ ਪੈਨਲ ਕੂਲਿੰਗ ਨਹੀਂ ਰੋਕਦਾ, ਅੰਦਰ ਤੁਸੀਂ ਪੈਨਲ ਦਾ ਪਾਰਟੀਸ਼ਨ ਕਰਤਾ, ਪਰ ਜੇ ਅੰਦਰ ਇਹ ਗੈਸ ਰੋਕ ਸਕਦਾ, ਫਿਰ ਬਾਹਰ ਹੀ ਕਿਉਂ ਨਹੀਂ ਰੋਕ ਸਕਦਾ? ਕੁਛ ਇਹਦੇ 'ਚ ਟੈਕਨੀਕਲ ਪੁਆਇੰਟ ਹੈਗੇ, ਕਈ ਕਾਰੀਗਰਾਂ ਨੂੰ ਨਹੀਂ ਪਤਾ, ਜਿਹਦੇ ਕਰਕੇ ਥੋੜੀ ਬਹੁਤੀ ਪ੍ਰੋਬਲਮ ਆਉਂਦੀ। ਮੇਰੇ ਜਿਹੜੇ 20-25 ਜਿਹੜੇ ਸਟੋਰ ਪੈਨਲ ਦੇ ਬਣਾਏ ਆ, ਉਹਨਾਂ 'ਚ ਅੱਜ ਤੱਕ ਕਦੇ ਪ੍ਰੋਬਲਮ ਨਹੀਂ ਆਈ। ਕੁਝ ਟੈਕਨੀਕਲ ਚੀਜ਼ਾਂ ਨੇ ਜਿਹੜੀਆਂ ਮੈਂ ਇੱਥੇ ਦੱਸ ਨਹੀਂ ਸਕਦਾ। ਤੇ ਉਹ ਯਾਨੀ ਕਿ ਕਈ ਕੰਮ ਜਦੋਂ ਗਲਤ ਕਰਾਂਗੇ ਤਾਂ ਗਲਤ ਹੀ ਹੋਣਾ ਵਾ।
ਮੈਨੂੰ ਇੱਕ ਗੱਲ ਹੋਰ ਦੱਸ ਦੇ ਦੂਜਾ ਮਿੰਟੂ ਬਾਈ।
ਹਾਂਜੀ ਹਾਂਜੀ।
ਜਦੋਂ ਜਿਹੜੀ ਛੱਤ ਆ ਇਹਦੀ, ਉੱਪਰ ਛੱਤ ਆ, ਉਹ ਤਾਂ ਕਿਸੇ ਵੀ ਸਟੋਰ ਤੇ ਲੈਂਟਰ ਨਹੀਂ ਹੁੰਦਾ।
ਹਾਂਜੀ ਹਾਂਜੀ, ਨਹੀਂ ਹੁੰਦਾ ਜੀ। ਉਹ ਪਹਿਲਾਂ ਪਹਿਲਾਂ ਆਏ ਸੀਗੇ ਇੱਕ ਦੋ ਡਿਜ਼ਾਈਨ, ਪਰ ਉਹ ਕਾਮਯਾਬ ਨਹੀਂ ਹੋਇਆ ਲੈਂਟਰ।
ਲੈਂਟਰ ਕਹਿੰਦੇ ਲਾਈਟ ਜ਼ਿਆਦਾ ਖਾਂਦਾ, ਕੂਲਿੰਗ ਜ਼ਿਆਦਾ।
ਕੂਲਿੰਗ ਜ਼ਿਆਦਾ ਖਾਂਦਾ, ਉਹਦੇ ਥੱਲੇ ਮੋਇਸਚਰ ਔਰ ਪਾਣੀ ਜ਼ਿਆਦਾ ਬਣਦਾ। ਜਿਹੜਾ ਪਾਣੀ ਆ ਜਦ ਆਲੂ ਤੇ ਗਿਰੂਗਾ, ਉਹ ਆਲੂ ਨੂੰ ਗਾਲੂਗਾ। ਔਰ ਦੀਵਾਰ ਜਦ ਆਪਾਂ ਕਰ ਲਈ ਥੱਲੇ ਨੀਚੇ, ਹੁਣ ਆਪਾਂ ਜਾਂ ਤਾਂ ਲੈਂਟਰ ਪਾਈਏ, ਹੁਣ ਜਿਹੜਾ ਉੱਪਰ ਆਪਾਂ ਪੈਨਲ ਲਾਉਣਾ ਵਾ, ਪੈਨਲ ਦਾ ਇੱਟ ਦੇ ਵਾਸਤੇ ਤਾਂ ਕੋਈ ਕੈਮੀਕਲ ਨਹੀਂ ਬਣਿਆ ਅਜੇ ਤੱਕ ਕਿ ਜਿਹੜਾ ਇੱਟ ਔਰ ਪੈਨਲ ਨੂੰ ਜੋੜ ਲੂਗਾ। ਉੱਥੇ ਤਾਂ ਪੈਨਲ ਹੀ ਲੱਗਣਾ। ਫਿਰ ਆਪਾਂ ਐਡਵਾਈਸ ਦੇ ਕਿ ਜੋ ਥੱਲਿਓਂ ਪੈਨਲ ਜਾਊ, ਉੱਪਰ ਵੀ ਪੈਨਲ ਲੱਗੂ, ਉਹਨਾਂ ਦਾ ਨਾ ਕੈਮੀਕਲ ਭਰ ਕੇ ਉਹਦੇ ਰੋਮ ਬੰਦ ਹੋ ਜਾਂਦੇ ਆ। ਇਹ ਇੱਕ ਟਾਈਪ ਦੀ ਫਰਿੱਜ ਬਣ ਗਈ ਤੁਹਾਡੀ।
ਜੇ ਹੁਣ ਮੰਨ ਲਓ ਥੱਲੇ ਕੰਧਾਂ ਲਾਤੀਆਂ, ਆਪਾਂ ਛੱਤ ਤੇ ਪੈਨਲ ਲਾਤਾ, ਛੱਤ ਕੰਧ ਦਾ ਤੇ ਪੈਨਲ ਦਾ ਕੋਈ ਜੋੜ ਨਹੀਂ।
ਹਾਂਜੀ ਹਾਂ। ਕੋਈ ਜੋੜ ਨਹੀਂ, ਹਾਂਜੀ ਹਾਂ।
ਜੇ ਅਸੀਂ ਥੱਲੋਂ ਵੀ ਕੰਧ ਵੀ ਪੈਨਲ ਦੀ ਆ, ਉੱਪਰ ਛੱਤ ਵੀ ਪੈਨਲ ਦੀ ਆ, ਫਿਰ ਉਹਦਾ ਜੋੜ ਹੈ।
ਜੋੜ ਹੈਗਾ। ਉਹਦੇ ਨਾਲ ਰਿਵਟਿੰਗ ਕਰਕੇ ਉਹਦੇ ਵਿੱਚ ਕੈਮੀਕਲ ਭਰਦੇ ਨੇ। ਜਿਹੋ ਜਿਹਾ ਪੈਨਲ ਦੇ ਵਿੱਚ ਪਫ ਇਹ ਤਿਆਰ ਨਾ, ਉਹੋ ਜਿਹੀ ਪਫ ਤਿਆਰ ਹੋ ਜਾਂਦੀ ਹੈ ਵੀ ਯਾਨੀ ਐਕੂਰੇਟ ਚੀਜ਼ ਉਹਦੀ, ਇਹਦੇ ਵਿੱਚ ਲੀਕਿੰਗ ਦੇ ਚਾਂਸ ਹੈ ਨਹੀਂ। ਪਰ ਪੰਗਾ ਕੀ ਆ, ਕਈ ਵਾਰ ਕਾਰੀਗਰ ਮਾੜੇ ਮਿਲ ਜਾਂਦੇ ਪੈਨਲ ਲਾਉਣ ਵਾਲੇ ਔਰ ਕੰਮ ਕਰਨ ਵਾਲੇ ਵੀ ਕਈ ਮਾੜੇ ਹੋ ਜਾਂਦੇ ਆ। ਹੁਣ ਇੱਕ ਦੋ ਸਟੋਰ ਆਪਣੇ ਏਰੀਆ 'ਚ ਹੀ ਇੱਥੇ ਇਹੋ ਜਿਹੇ ਬਣੇ ਨੇ ਵੀ ਉਹਨਾਂ ਨੇ ਪੈਨਲ ਦੇ ਬਣਾਏ, ਉਹਨਾਂ ਦੇ ਕਾਮਯਾਬ ਨਹੀਂ ਹੋਏ।
ਠੀਕ ਹੈ।
ਉਹਨਾਂ ਦੇ ਮੇਨ ਬੇਸਿਕ ਕੋਈ ਨੀਡ ਹੁੰਦੀਆਂ ਨੇ ਕੰਮ ਨੂੰ। ਉਹ ਕਹਿੰਦੇ ਨਾ ਕਿ ਜਿਵੇਂ ਮਿਸਤਰੀ ਮਾੜਾ ਹੋਵੇ ਉਹਨੂੰ ਸਾਲ ਦੀ ਲੱਕੜ ਫੜਾ ਦਿਓ, ਉਹਨੇ ਵੀ ਟੇਢੀ ਮੇਢੀ ਕਰ ਦੇਣੀ। ਜੇ ਮਿਸਤਰੀ ਚੰਗਾ, ਉਹਨੇ ਪਪੂਲਰ ਨੂੰ ਵੀ ਤਰਾਸ਼ ਕੇ ਬਹੁਤ ਵਧੀਆ ਬਣਾ ਦੇਣਾ।
ਹਾਂ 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 ਉਹ ਕਹਿੰਦੇ ਵੀ ਜਿਵੇਂ ਕਹਿੰਦੇ ਹੁੰਦੇ ਮਿਸਤਰੀ ਸਿੱਧਾ ਹੋਵੇ ਤਾਂ ਲੱਕੜ ਆਪੇ ਸਿੱਧੀ ਹੋ ਜਾਂਦੀ ਆਪੇ।
ਲੱਕੜ ਆਪਣੇ ਸਿੱਧੀ ਹੋਏ। ਹੁਣ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣਾ, ਮੇਰਾ ਪੁਆਇੰਟ ਅਪਰੀਤ ਵੀਰੇ ਆ ਦਿਖਾਈ, ਆਪਣਾ ਜਿਹੜਾ ਲੋਹਾ ਨਾ ਉੱਪਰ ਦੀ ਕੱਢਿਆ ਹੋਇਆ ਸਾਰਾ, ਅਸੀਂ ਇਹਨੂੰ ਕੱਟ ਕੇ ਗਾਡਰ ਦੇ ਵਿੱਚ ਨਹੀਂ ਪਾਇਆ।
ਹਾਂ, ਅੱਛਾ ਜੀ,
ਤੁਹਾਨੂੰ ਆਮ ਸਟੋਰਾਂ 'ਚ ਦਿਖੋਗੇ ਨਾ, ਉਹ ਕੱਟ ਕੱਟ ਕੇ ਗਾਡਰ ਵਿੱਚ ਭਰਨਗੇ, ਉਹਦੇ ਥੱਲੇ ਨਾ ਕਲਿੱਟ ਲਾਉਣਗੇ।
ਹਾਂਜੀ,
ਮੈਂ ਤੁਹਾਨੂੰ ਫੋਟੋਆਂ ਵੀ ਦਊਂਗਾ, ਉਹ ਐਡ ਕਰ ਦਿਓ।
ਹੂੰ,
ਅਸੀਂ ਇਹਨੂੰ ਹੁਣ ਇਹ ਤੇ ਜੋੜ ਨਹੀਂ ਪਾਇਆ, ਲੰਬਾ ਹੀ ਕ੍ਰਾਸ ਕਰਿਆ।
ਅੱਛਾ ਜੀ, ਹੂੰ ਹੂੰ
ਜਿੱਦਾਂ ਟਰਾਲੀ ਦੇ ਉੱਪਰ ਆਪਾਂ ਚੈਨਲ ਕ੍ਰਾਸ ਕਰਦੇ, ਟਰਾਲੀ ਕਿੰਨੀ ਉਖਲੀ 'ਚ ਹੋ ਜਾਂਦੀ ਆ, ਡਿੱਗਣ ਦੇ ਚਾਂਸ।
ਹੂੰ ਹੂੰ ਹੂੰ
ਇਹ ਸਾਡਾ ਉਸ ਡਿਜ਼ਾਈਨ ਦੇ ਵਿੱਚ ਪਾਇਆ। ਇੱਕ ਤਾਂ ਮਾਲਕ ਦਾ ਜਿਹੜਾ ਇਹਦੇ ਥੱਲੇ ਲੋਹਾ ਲੱਗਣਾ ਸੀਗਾ ਜੋੜਨ ਵਾਸਤੇ, ਵੈਲਡਿੰਗ ਰੋੜਾ, ਕਿੰਨਾ ਖਰਚਾ ਸੀ, ਉਹ ਖਤਮ ਹੋ ਗਿਆ ਔਰ ਜੁਆਇੰਟ ਘਟ ਗਏ।
ਹੂੰ ਹੂੰ, ਹਾਂ,
ਹੁਣ ਅਗਰ ਅਸੀਂ ਇਹ 'ਚੋਂ ਇੱਕ ਆਹ ਗਾਡਰ ਕੱਟ ਵੀ ਦਈਏ ਨਾ, ਪੂਰੀ ਲਾਈਨ ਇਹ ਗਾਡਰ ਕੱਟ ਦਈਏ, ਤਾਂ ਵੀ ਸਟੋਰ ਨੂੰ ਕੋਈ ਖਤਰਾ ਨਹੀਂ ਹੈਗਾ ਜਿਹੜਾ ਸਾਡੇ ਵਾਲੇ ਮਾਡਲ 'ਚ ਨਹੀਂ।
ਹੂੰ ਹੂੰ ਹੂੰ,
ਆਮ ਮਾਡਲ ਕੀ ਹੁੰਦਾ, ਉਹ ਕੱਟ ਕੱਟ ਕੇ ਇਹਦੇ ਨਾਲ ਗਾਡਰ ਭਰ ਦਿੰਦੇ ਆ।
ਠੀਕ ਹੈ ਜੀ।
ਹਰ ਟੁਕੜੇ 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 ਕਰਦੇ ਨੇ। ਪਹਿਲਾਂ ਮਾਲਕ ਤੋਂ ਪੈਸੇ ਲਾਉਣੇ ਆ ਕਿ ਗੈਸ ਕਟਰ ਨਾਲ ਕੱਟਣਾ, ਫਿਰ ਉਹਨੂੰ ਦੁਬਾਰਾ ਜੋੜਨਾ।
ਹਾਂ, ਇਹ ਆਹ ਗਾਡਰ ਥੱਲੇ ਨਗਾ ਤੇ ਆਹ ਉੱਪਰ ਨਗਾ ਤੇ ਆ, ਤਾਂ ਉਹਨਾਂ ਦਾ ਦੋਨਾਂ ਦਾ ਕੋਈ ਤਾਲੁਕ ਨਹੀਂ, ਕਿੱਥੇ ਆਪਾਂ ਜੋੜ ਹੀ ਜੋੜ ਕਰਦੇ।
ਉਹ ਉੱਪਰ ਦੀ ਨਾ ਕਰਤੇ। ਹਾਂਜੀ, ਜੋੜ ਹੀ ਜੋੜ ਹੋਏ ਨੇ ਇਸ ਖਾਨੇ ਦੇ ਵਿੱਚ ਜੋੜ, ਅਗਲੇ 'ਚ ਫਿਰ ਮਾਲਕ ਦੀਆਂ ਵੈਲਡਿੰਗ ਰੋਡਾਂ, ਕਿੰਨਾ ਸਮਾਨ ਉਹ ਸਾਰਾ ਬਚ ਗਿਆ ਔਰ ਮਜ਼ਬੂਤੀ ਡਬਲ ਹੋ ਗਈ।
ਹੂੰ, ਠੀਕ ਹੈ ਜੀ।
ਹਾਂਜੀ,
ਹੁਣ ਤੇਰਾ ਇਹ ਪ੍ਰੋਜੈਕਟ ਕਿੰਨੇ ਕੁ ਦਿਨਾਂ ਦਾ ਹੈਗਾ, ਚੱਲ ਰਿਹਾ ਵੈਸੇ ਤਾਂ ਇਹ?
ਹਾਂ, ਚੱਲ ਰਿਹਾ, ਵਿੱਚ ਵਿੱਚ ਕੰਮ ਚੱਲ ਰਿਹਾ।
ਆਲੂ ਤਾਂ ਸਟੋਰ ਹੋਣੇ ਸ਼ੁਰੂ ਹੋ ਗਿਆ ਚ।
ਹਾਂਜੀ, ਇਹ ਜਿੱਦਾਂ ਦੋ ਚੈਂਬਰ ਰੈਡੀ ਆ, ਜਿੱਦਾਂ ਨਾ ਕੋਈ ਪ੍ਰੋਬਲਮ ਆ ਜਾਂਦੀਆਂ ਕਈ ਵਾਰ ਇਦਾਂ ਦਾ, ਐਂਡ ਤੇ ਲੱਕੜ ਸਾਨੂੰ ਬਹੁਤ ਔਖੀ ਮਿਲਦੀ ਜਾ ਕੇ, ਉਹਦੇ ਕਰਕੇ ਜਿੱਦਾਂ ਉਹ ਥੋੜਾ ਬਹੁਤਾ ਲੱਕੜ ਦੀ ਰਿਪੇਅਰ ਰਹਿ ਗਈ ਬਸ।
ਹੂੰ, ਜਿਹੜਾ ਬਾਈ ਆਹ ਪੈਨਲ ਲੱਗ ਗਿਆ, ਇਹ ਲੱਗ ਗਿਆ ਆਪਣਾ ਸਾਈਡ ਤੇ, ਆਹ ਵਿਚਾਲੇ ਇਹਨੂੰ ਇੱਕ ਜਿਹੜਾ ਸਟਰਕਚਰ ਬਣਾਇਆ ਉਹ ਆਹ ਬਣਾਇਆ, ਜਦੋਂ ਮਾਲਕ ਨੇ ਆਪਾਂ ਨੂੰ ਬਣਾ ਕੇ ਦਿੱਤਾ ਉਹ ਆਹ ਬਣਾ ਕੇ ਦਿੱਤਾ, ਹਨਾ?
ਹਾਂਜੀ ਹਾਂਜੀ, ਹਾਂ, ਆਹੋ ਇਹ ਬਣਾਇਆ ਜੀ। ਹਾਂਜੀ ਹਾਂਜੀ ਹਾਂਜੀ, ਇਹ ਬਣਾ ਕੇ ਦਿੱਤਾ। ਅਸੀਂ ਇਹ ਵਿੱਚ ਬਣਾ ਕੇ ਦਿੰਨੇ ਆ ਇਹ ਵੀ,
ਅੱਛਾ, ਤੁਸੀਂ ਆ ਵੀ ਤੁਸੀਂ
ਇਹ ਵੀ ਅਸੀਂ ਕਰਦੇ ਹਾਂ, ਲੋਹੇ ਦਾ ਵੀ ਔਰ ਸਿਵਲ ਦਾ ਵੀ ਅਸੀਂ ਕਰਦੇ ਹਾਂ।
ਅੱਛਾ ਆ ਵੀ ਤੁਸੀਂ ਖੜਾ ਕਰੋਗੇ ਪਹਿਲਾਂ ਇਹਨੂੰ, ਆਪਾਂ ਕਹਿ ਲਈਏ ਕਿ ਇਹਦਾ ਪਿੰਜਰ ਖੜਾ ਕਰਾਂਗੇ, ਫਿਰ ਉਸ ਤੋਂ ਬਾਅਦ ਇਹਦੀ ਬੋਡੀ ਬਣੂਗੀ, ਬੋਡੀ ਬਣੂਗੀ।
ਅਸੀਂ ਕਰਦੇ ਹਾਂ। ਹਾਂਜੀ, ਪਿੰਜਰ ਖੜਾ। ਹਾਂਜੀ ਹਾਂਜੀ, ਬੋਡੀ ਬਣੂਗੀ। ਹਾਂਜੀ,
ਆਮ ਤੌਰ ਤੇ ਇੱਥੇ ਕਈ ਵਾਰੀ ਇੱਥੇ ਵੱਡੇ ਗਾਡਰ ਲਾ ਦਿੰਦੇ ਆ ਲੋਹਾ।
ਵੱਡੇ ਪਾਈਪ ਲਾ ਦਿੰਦੇ, ਜਿੱਦਾਂ ਆਹ ਲੋਹਾ ਲੱਗਾ ਨਾ ਉਹੀ ਲਾ ਦਿੰਦੇ, ਪਰ ਅਸੀਂ ਮਾਲਕ ਨੂੰ ਸਲਾਹ ਦਿੰਦੇ ਹਾਂ ਕਿਉਂਕਿ ਇਹ ਜਿਹੜਾ RCC ਕੰਮ ਹੁੰਦਾ, ਇਹ ਫਲੈਕਸੀਬਲ ਹੁੰਦਾ।
ਹੂੰ,
ਅਗਰ ਇਹਨੂੰ ਕੋਈ ਧੱਕਾ ਮਾਰੂਗਾ ਤੇ 1 ਫੁੱਟ ਤੋਂ ਜਾ ਕੇ ਵੀ ਇਹਨੇ ਬੈਕ ਆ ਜਾਣਾ ਵਾ।
ਅੱਛਾ,
ਜਿਹੜਾ ਲੋਹੇ ਦਾ ਸਟਰਕਚਰ ਹੁੰਦਾ, ਉਹਦੇ ਸਿਰਫ 4 ਨਟ ਨੇ ਥੱਲੇ ਧਰਤੀ ਤੇ, ਬਾਕੀ ਸਟਰਕਚਰ ਉੱਤੇ ਹੀ ਖੜਾ ਵਾ।
ਹੂੰ ਹੂੰ
ਨਟ ਦਾ ਮਾੜਾ ਮੋਟਾ ਝੋਲ ਵਜੇ ਨਟ ਟੁੱਟ ਸਕਦੇ ਆ ਕਈ ਵਾਰ, ਇਨ ਕੇਸ ਹੀ ਹੋ ਜਾਂਦਾ।
ਹੂੰ,
ਅਸੀਂ ਇਹ ਪਹਿਲਾਂ ਪਿੱਲਰ ਖੜੇ ਕਰੀਦੇ, ਨਾਲ ਦੀ ਨਾਲ ਇਹ ਛੱਤਾਂ ਪਾਈ ਜਾਈਦੀਆਂ ਵਾ।
ਅੱਛਾ,
ਇਹ ਜਦੋਂ ਖੜਾ ਹੋ ਗਿਆ, ਬਾਅਦ ਦੇ ਵਿੱਚ ਜਦੋਂ ਸਾਰਾ ਤਿਆਰ ਹੋ ਗਿਆ, ਉੱਪਰ ਸ਼ੈੱਡ ਪੈ ਜਾਣਾ ਜੀ, ਉਸ ਤੋਂ ਬਾਅਦ 'ਚ ਪੱਪ ਲੱਗ ਜਾਣੀ।
ਹੂੰ, ਉਦੋਂ ਬਾਅਦ ਸਾਈਡ ਤੇ ਆ ਲੱਗ ਜਾਣਾ।
ਹਾਂ ਹਾਂਜੀ, ਇੱਕ ਮਹੀਨੇ ਦਾ ਪ੍ਰੋਸੈਸ ਆ ਸਾਰਾ ਲੱਗਣਾ ਇਹ।
ਇੱਕ ਮਹੀਨੇ ਦੇ ਵਿੱਚ ਖੜਾ, ਮਤਲਬ ਇੱਕ ਮੈਨੂੰ ਐ ਲੱਗਦਾ ਵੀ ਖੜਾ ਵੀ ਸਟੋਰ ਜਲਦੀ ਹੋ ਜਾਂਦਾ ਇਹਦੇ ਨਾਲ।
ਹਾਂ, ਇੱਕ ਮਹੀਨੇ ਦੇ ਵਿੱਚ ਪੈਨਲ ਲੱਗ ਜਾਂਦਾ। ਇਹ ਸਟੋਰ ਵੀਰੇ ਅਸੀਂ 3 ਮਹੀਨਿਆਂ 'ਚ ਵੀ ਪ੍ਰੋਜੈਕਟ ਕਰੇ ਹੋਏ ਆ। ਉਹ ਵੇਦਰਾਜ ਕੋਲਡ ਸਟੋਰ ਕੁੱਕੀ ਰੈਸਟੋਰੈਂਟ ਵਾਲਾ, ਉਹਨਾਂ ਨੇ ਸਾਨੂੰ 9ਵੇਂ ਮਹੀਨੇ 18 ਤਰੀਕ ਨੂੰ ਕੰਮ ਦਿੱਤਾ ਸੀਗਾ।
ਹੂੰ,
ਅਸੀਂ ਤਾਂ ਵੀ ਉਹਨਾਂ ਦਾ ਸੀਜ਼ਨ ਲਾਇਆ ਸੀ। ਉਸ ਸਾਲ ਕਰੋਨਾ ਆਇਆ ਸੀਗਾ, ਤਾਂ ਵੀ ਅਸੀਂ ਪ੍ਰੋਜੈਕਟ ਵਿੱਚ ਕਰੇ।
ਵਾਹ ਵਾਹ ਵਾਹ। ਤੇ ਆਹ ਜਿਹੜੀ ਆਹ ਲੱਕੜ ਲੱਗੀ ਆ, ਇਹ ਆਮ ਕਈ ਸਟੋਰਾਂ 'ਚ ਜਾਂਦੇ ਹੋਰ ਤਰੀਕੇ ਨਾਲ ਲੱਗੀ ਹੁੰਦੀ ਆ, ਆਹ ਤੁਹਾਡੀ ਹੋਰ ਤਰੀਕੇ ਨਾਲ ਲੱਗੀ ਵੀ ਆ।
ਹਾਂ ਵੀਰੇ, ਇਹ ਨਾ ਤਰੀਕਾ ਬੈਸਟ ਹੈ। ਇਹਦੇ ਵਿੱਚ ਲੱਕੜ 'ਚ ਜੋੜ ਨਹੀਂ, ਕਿਤੇ ਤੁਹਾਡਾ ਪੈਰ ਨਹੀਂ ਅੜੂਗਾ। ਕਈ ਕੀ ਕਰਦੇ ਆ, ਅੰਦਰ ਸੁੱਟ ਦਿੰਦੇ ਇਹਨੂੰ, ਬੋਰੀਆਂ ਪੜਦੇ, ਇਹ ਤੇ ਕੋਈ ਦਿੱਕਤ ਨਹੀਂ ਆਊਗੀ ਔਰ ਬਹੁਤ ਵਧੀਆ।
ਹਾਂ, ਤੇ ਬੋਰੀਆਂ ਵੀ ਪਾਟਦੀਆਂ।
ਔਰ ਇੱਕ ਇਹਦੀ ਐਕੂਰੇਟ ਜਗ੍ਹਾ ਵਾ ਜਿਹੜੀ ਪੂਰੀ ਪੂਰੀ, ਵੀ ਤੁਹਾਨੂੰ ਇਹ ਨਹੀਂ ਲੱਗੂ ਕੋਈ ਵੱਡੀ ਹੋਊ ਕੋਈ ਛੋਟੀ ਹੋਊਗੀ।
ਹੂੰ
ਹੁਣ ਆ ਪਾਈਪ ਵੀ ਇੱਥੋਂ ਸ਼ੁਰੂ ਹੋਇਆ, ਉਹ ਉੱਥੇ ਖਤਮ ਹੋਇਆ, ਕੋਈ ਜੋੜ ਨਹੀਂ ਹੈਗਾ ਇਸ ਪਾਈਪ ਦੇ ਵਿੱਚ।
ਹੂੰ,
ਜਿਹੜਾ ਪਾਈਪ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ।
ਮੈਂ ਸਮਝ ਗਿਆ ਵੀ ਜਿਹੜੇ ਪਾਈਪ ਉੱਪਰ ਗਾਡਰ ਦੇ ਉੱਪਰ ਦੀ ਲੰਘੇ ਆ, ਇਹਨਾਂ ਤੇ ਕੋਈ ਜੋੜ ਤਾਂ ਇਹਦੀ ਪਾਈਪ ਦੀ ਮਜ਼ਬੂਤੀ ਹੈ ਜਿਹੜੀ ਉਹ ਅਲੱਗ ਤੋਂ ਆ, ਭਾਰ ਚੱਕਣ ਦੀ ਸਮਰੱਥਾ ਵੱਧ ਗਈ।
ਕੋਈ ਜੋੜ ਨਹੀਂ ਹੈਗਾ। ਹਾਂ, ਇਹ ਹਾਂ ਵੱਧ ਗਈ ਆ। ਹੁਣ ਕਈ ਬੰਦੇ ਉਹ ਕੱਟ ਕੇ ਪਾਉਂਦੇ ਆ, ਕੱਟਣ ਦੇ ਵਿੱਚ ਜਿੰਨੇ ਜੋੜ ਪਾਈ ਜਾਵਾਂਗੇ ਉਨਾ ਹੀ ਆਪਣਾ ਨੁਕਸਾਨ ਹੋਈ ਜਾਣਾ ਵਾ, ਉਨੀ ਲਾਗਤ ਵਧੀ ਜਾਣੀ ਆ,
ਹਨਾ? ਹੂੰ ਹੂੰ ਯਾਰ ਹਰ ਥਾਂ ਤੇ ਬਿਲਡਿੰਗ ਕਰਾਂਗੇ, ਹਰ ਥਾਂ ਤੇ ਜੰਗਾਲ ਪੈਣੀ ਆ।
ਜੰਗਾਲ ਪੈਣਾ। ਨੰਬਰ 2 ਹੋਰ ਵੀਰੇ, ਆਪਾਂ 310 ਗ੍ਰੇਡ ਦਾ ਲੋਹਾ ਲੈ ਲੈਂਦੇ ਆ, ਜਦੋਂ ਉਹਨੂੰ ਆਪਾਂ ਇੱਕ ਨਾ ਕੱਟ ਲਿਆ, ਫਿਰ ਉਹਨੂੰ ਜੋੜਾਂਗੇ, ਉਹਦੀ ਜਿਹੜੀ ਸ਼ਮਤਾ ਉਹ ਵੀ ਘੱਟ ਗਈ, ਉਹ 240 ਗ੍ਰੇਡ ਦਾ ਰਹਿ ਗਿਆ।
ਹੂੰ
ਆਪਾਂ ਉਹਦਾ ਗ੍ਰੇਡ ਮਾਰਤਾ, ਉਹਦੀ ਕੁਆਲਿਟੀ ਮਾਰਤੀ ਦੋ ਵਾਰਾਂ ਕੱਟ ਕੇ।
ਹੂੰ
ਹੁਣ ਇਹਦੇ ਵਿੱਚ ਸਾਡਾ ਕੋਈ ਜੋੜ ਨਹੀਂ, ਮਾਲਕ ਦਾ ਅਲੱਗ ਖਰਚਾ ਵੀ ਬਚ ਗਿਆ, ਬੈਨੀਫਿਟ ਵੀ ਹੋ ਗਿਆ।
ਹੂੰ
ਅਸੀਂ ਮਾਲਕ ਨੂੰ ਸਲਾਹ ਦਿੰਦੇ ਆ ਕਿ ਮੰਨ ਕੇ ਚਲੋ ਵੀ ਲਾਸ ਵਾਲੇ ਬੰਨੇ ਕਈ ਮਾਲਕ NRI ਭਰਾ ਆਉਂਦੇ ਆ, ਉਹ ਇੱਥੇ ਇੱਕ ਲੋਕਲ ਬੰਦਾ ਫੜ ਲੈਂਦੇ ਕਿ ਭਰਾ ਤੂੰ ਅੱਗੇ ਹੋ ਜਾ, ਤੂੰ ਕਰਾਣਾ ਵਾ।
ਹੂੰ ਬਈ ਤੈਨੂੰ ਕੱਲੇ ਨੂੰ ਦੇਤੀ ਅਸੀਂ ਸਿਰਦਰਦੀ ਤੇ ਤੂੰ ਕਰਦੇ ਕੰਮ ਸ਼ੁਰੂ।
ਹਾਂ ਹਾਂ, ਹੁਣ ਹਰ ਇੱਕ ਬੰਦੇ ਨੂੰ ਹੁੰਦਾ ਕਿ ਮੇਰੇ ਦੋ ਦਾਣੇ ਘਰੇ ਵੱਧ ਜਾਣ।
ਹੂੰ
ਕੋਈ ਮਾੜਾ ਤਾਂ ਚਾਹੁੰਦਾ ਨਹੀਂ ਹੁੰਦਾ ਕਿ ਮੇਰੇ ਬੱਚਿਆਂ ਤੇ ਦੋ ਰੋਟੀਆਂ ਘੱਟ ਮਿਲਣ।
ਹੂੰ
ਪਰ ਮੈਂ ਇਹ ਕਹਿੰਦਾ NRI ਭਰਾਵਾਂ ਨੂੰ ਕਿ ਭਰਾ ਤੁਸੀਂ ਬਾਹਰ ਜਦੋਂ ਕਮਾਈ ਕਰਦੇ ਆ, ਉਦੋਂ ਤਾਂ ਤੁਹਾਡੇ ਨਾਲ ਕੋਈ ਕਮਾਈ ਤੇ ਮਿਹਨਤ ਨਹੀਂ ਕਰਨ ਜਾਂਦਾ।
ਹੂੰ ਹੂੰ
ਹੁਣ ਜਦੋਂ ਪੈਸੇ ਨੂੰ ਤੁਹਾਡੇ ਤੋਂ ਵਧੀਆ ਕੋਈ ਨਹੀਂ ਵਰਤ ਸਕਦਾ, ਜੇ ਤੁਸੀਂ ਕਮਾਇਆ ਵਾ, ਜੇ ਕਮਾਇਆ ਵਧੀਆ ਤਾਂ ਫਿਰ ਵਰਤੋਗੇ, ਤੁਹਾਡੇ ਤੋਂ ਵਧੀਆ ਕੋਈ ਨਹੀਂ।
ਹੂੰ ਹੂੰ
ਇਸ ਕਰਕੇ ਕਿ ਮੈਂ ਮਾਲਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਆਪ ਥੋੜਾ ਤੁਰ ਫਿਰ ਕੇ ਘੱਟ ਤੋਂ ਘੱਟ ਚੋਂ 1.5 ਕਰੋੜ ਰੁਪਇਆ ਬਚਾ ਸਕਦੇ ਹੋ ਜੇ ਤੁਸੀਂ ਆਪ ਸੌਦੇ ਕਰਦੇ ਹੋ ਤਾਂ।
ਹੂੰ ਆਹ ਤੇ ਗੱਲ ਸਹੀ ਆ, ਕਮਾਉਣ ਹੀ ਜਾਂਦੇ ਆ ਤੇ ਜੇ ਤੁਰ ਫਿਰ ਲਈਏ ਤਾਂ ਜਦੋਂ ਫਿਰ ਬਾਈ ਜਿਵੇਂ ਮੰਨ ਕੇ ਚੱਲ ਮਿੰਟੂ ਬਾਈ, ਹੁਣ ਕਿਸੇ ਬੰਦੇ ਨੇ ਫਿਰ ਗੱਲ ਉੱਥੇ ਆ ਖੜਨੀ ਹੈ ਜਿੱਥੋਂ ਤੁਸੀਂ ਸ਼ੁਰੂ ਕੀਤੀ ਆ ਬਈ ਕਈ ਬੰਦੇ ਤੁਰਦੇ ਫਿਰਦੇ ਨਹੀਂ।
ਹਾਂਜੀ ਹਾਂਜੀ
ਹੁਣ ਮੰਨ ਲਓ ਵੀ ਨਾ ਤੁਰਨ ਫਿਰਨ ਵਾਲਾ ਬੰਦਾ ਤੈਨੂੰ ਟੱਕਰ ਗਿਆ, ਉਹ ਕਹਿੰਦਾ ਯਾਰ ਮਿੰਟੂ ਮੈਂ ਲੋਪੋ ਵਾਲੇ ਦੀ ਵੀਡੀਓ ਦੇਖੀ ਸੀ, ਤੂੰ ਮੈਨੂੰ ਬੰਦਾ ਵਧੀਆ ਲੱਗ ਗਿਆ, ਤੂੰ ਮੈਨੂੰ ਸਾਰਾ ਕੋਲਡ ਸਟੋਰ ਪਾਉਣ ਦੀ ਕੋਈ ਸਲਾਹ ਦੇ ਦੇ।
ਹਾਂਜੀ ਹਾਂ ਬਿਲਕੁਲ, ਹਾਂਜੀ ਹਾਂਜੀ ਹਾਂ, ਵਧੀਆ ਲੱਗਾ। ਹਾਂਜੀ ਹਾਂਜੀ ਹਾਂਜੀ
ਉਹਦੇ 'ਚ ਤੁਸੀਂ ਕਰਦੇ ਆ ਆਹ, ਫਿਰ ਤੁਸੀਂ ਮਸ਼ੀਨਰੀ ਵਗੈਰਾ 'ਚ ਮਦਦ ਕਰਦੇ ਹੋਗੇ, ਜਿਵੇਂ ਇਹਦੇ ਕਨਵੇਅਰ ਲੱਗਿਆ, ਕੁਝ ਹੋਰ ਲੱਗਿਆ, ਇਸ ਤਰ੍ਹਾਂ ਦੀ ਮਦਦ?
ਹਾਂਜੀ ਹਾਂ। ਅਸੀਂ ਵੀਰੇ ਦੋ ਚੀਜ਼ਾਂ ਕਰੀਦੀਆਂ ਮਾਲਕ ਨੂੰ, ਅਸੀਂ ਇੱਥੇ ਵੀ ਜਾਂ ਹਰ ਜਗ੍ਹਾ ਜਿੱਥੇ ਕੰਮ ਕਰਦੇ ਹਾਂ ਮਸ਼ੀਨਰੀ ਚੱਲ ਤੇ ਅਸੀਂ ਅਗਲੇ ਮਾਲਕ ਨੂੰ ਇਹ ਸਲਾਹ ਦਿੰਨੇ ਕਿ ਭਾਈ ਅਸੀਂ ਜਿਹੜੀ ਜਗ੍ਹਾ ਤੇ ਤੁਹਾਨੂੰ ਭੇਜਿਆ ਵਾ, ਤੁਸੀਂ ਉੱਥੋਂ ਸੌਦਾ ਨਹੀਂ ਲੈਣਾ, ਤੁਸੀਂ ਪਹਿਲਾਂ ਆਪਦਾ ਟਰਾਈ ਕਰਨਾ ਉਸੇ ਸੌਦੇ ਦਾ, ਉਸੇ ਕੁਆਲਿਟੀ ਦਾ।
ਹੂੰ ਹਾਂ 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 ਜੀ ਜੀ ਹੂੰ
ਜੇ ਮੇਰੀ ਦੁਕਾਨ ਜਿੱਥੇ ਮੈਂ ਭੇਜ ਰਿਹਾ ਉੱਥੇ 1 ਰੁਪਿਆ ਮਹਿੰਗਾ ਲੱਗ ਰਿਹਾ, ਤੂੰ ਬਿਲਕੁਲ ਆ ਕੇ ਮੈਨੂੰ ਇੱਕ ਤਾਂ ਝਾੜ ਪਾਈ, ਠੀਕ ਆ ਨਾ, ਫਿਰ ਮੈਂ ਉਸ ਬੰਦੇ ਨਾਲ ਗੱਲ ਕਰੂੰਗਾ ਵੀ ਜੇ ਤਾਂ ਰੁਪਿਆ ਸਸਤਾ ਮੇਰੀ ਦੁਕਾਨ ਜਿੱਥੇ ਮੈਂ ਭੇਜਿਆ ਮਿਲ ਰਿਹਾ ਤਾਂ ਲਈ, ਨਹੀਂ ਵੀਰੇ ਨਾ ਲਈ।
ਹੂੰ ਹੂੰ ਆਹ ਪੈਨਲ ਆ ਜਿਹੜੇ ਲੱਗਦੇ ਆ, ਆਹ ਪੈਨਲ ਦਾ ਸਾਰਾ ਸਟਰਕਚਰ ਬਣਦਾ ਪ੍ਰੀਤ।
ਹਾਂਜੀ ਹਾਂ, ਇਹ ਪੈਨਲ ਲੱਗਦਾ ਜੀ। ਹਾਂਜੀ, ਹੁਣ ਇਹਦੇ ਵਿੱਚ ਵੀ ਦੋ ਚੀਜ਼ਾਂ ਨੇ ਵੀਰੇ, ਬਾਹਰ ਹੁਣ ਆਪਣੇ ਲੱਗਾ 120 mm, ਅੰਦਰ ਲੱਗਾ 80 mm।
ਹੈਂ ਜੀ, ਅੱਛਾ ਜੀ। ਹਾਂ, ਬਾਹਰਲੇ ਨੇ ਜ਼ਿਆਦਾ ਧੱਕਾ ਹੋਣਾ ਉਹਦੇ ਨਾਲ।
ਹਾਂਜੀ ਹਾਂ, ਔਰ ਉਹਦਾ ਇੱਕ ਹੋਰ ਹੈ ਨਾ, ਹੁਣ ਜੇ ਮਾਲਕ 80 ਬਾਹਰ ਲਾ ਦੂਗਾ ਉਹਨੇ ਤਾਂ ਕੰਮ ਨਹੀਂ ਕਰਨਾ, ਜਿੰਨੀ ਸਟਰੈਂਥ ਚਾਹੀਦੀ ਉਨੀ ਤਾਂ ਲਾਉਣੀ ਚਾਹੀਦੀ।
ਹੂੰ ਹੂੰ
ਕਈ ਕੀ ਕਰਦੇ ਵਿਦ ਮਟੀਰੀਅਲ ਦੇ ਵਿੱਚ ਬਾਹਰ ਵੀ 80 ਲਾ ਜਾਂਦੇ, ਉਹ ਮਾਲਕ ਨੂੰ ਪਤਾ ਨਹੀਂ ਵੀ 120 ਚ ਕੀ ਫਰਕ ਹੋਊਗਾ, 80 ਚ ਕੀ। ਉਹੀ ਇਹੀ ਪੁਆਇੰਟ ਕੋਈ ਸੋਚਣ ਵਾਲੇ ਤਾਂ ਹੀ ਉਹ ਬਚ ਕਹਿੰਦੇ ਕਿ ਪੈਨਲ ਦੇ ਕਾਮਯਾਬ ਨਹੀਂ ਹੈਗੇ, ਜਿਹੜਾ ਮੇਨ ਰੀਜਨ।
ਮਤਲਬ ਮਾਲਕ ਆ ਗੱਲ ਮੈਨੂੰ ਲੱਗਦਾ ਕਿ ਕਿਤੇ ਵਿਸਰ ਨਾ ਗਈ ਹੋਵੇ ਸੁਣਨ ਵਾਲਿਆਂ ਦੇ ਦਿਮਾਗ 'ਚ। ਬਾਈ ਕਹਿੰਦਾ ਬਾਹਰਲੇ ਪਾਸੇ ਲੱਗਦਾ 120 mm, ਅੰਦਰ ਲੱਗਦਾ 80।
120 mm, ਹਾਂਜੀ ਹਾਂ, 80 mm।
ਜਦੋਂ ਵਿਦ ਮਟੀਰੀਅਲ ਤੋਂ ਠੇਕਾ ਕਰਦੇ ਹੋ, ਸਾਰੇ 'ਚ 80 ਠੋਕ ਜਾਂਦਾ, 80 ਠੋਕ ਜਾਂਦਾ।
80 ਠੋਕ ਜਾਂਦੇ ਆ,
ਤੇ ਇਹ ਤਕਰੀਬਨ ਗੱਲ ਗੌਰ ਕਰਨ ਵਾਲੀ।
ਹਾਂਜੀ, ਗੌਰ ਕਰਨ ਵਾਲੀ। ਔਰ ਇੱਕ ਨਾ ਕੰਪਨੀ ਤੋਂ ਉਸ ਤੋਂ ਮਾਲ ਖਰੀਦੋ, ਉਹਦੇ ਕੈਮੀਕਲ ਦੀ ਜਾਂਚ ਕਰੋ, ਜਿਹੜੀ ਕੰਪਨੀ ਤੋਂ ਆਪਾਂ ਮਾਲ ਲੈਣਾ ਪੈਨਲ, ਵੀ ਉਹਦੀ ਐਕੂਰੇਟ ਜਾਂਚ ਵੀ ਹੋ ਜਾਂਦੀ।
ਜੀ ਜੀ
ਲੈਬਾਂ ਬਹੁਤ ਕੁਝ ਬਣਿਆ ਹੋਇਆ ਵਾ।
ਜੀ।
ਕਈ ਵਾਰਾਂ ਕੀ ਹੁੰਦਾ, ਕੰਪਨੀ ਆਪਦੇ ਆ ਕਾਰਨਰ ਹੁਣ ਅਸੀਂ ਭਰ ਰਹੇ ਹਾਂ, ਅਸੀਂ ਇਹਦਾ ਚੈੱਕਅਪ ਕਰਾਇਆ ਹੋਇਆ ਔਰ ਐਕਸਪਾਇਰੀ ਡੇਟ ਨਹੀਂ ਹੈਗੀ, ਇਹ ਚੈੱਕ ਕਰਕੇ ਫਿਰ ਅਸੀਂ ਕੈਮੀਕਲ ਭਰਾਉਂਦੇ ਹਾਂ ਕਾਰਨਰ ਦੇ ਵਿੱਚ।
ਜੀ ਜੀ।
ਹੁਣ ਤੁਹਾਨੂੰ ਪਤਾ ਨਹੀਂ ਲੱਗਦਾ ਹੋਣਾ ਕਾਰਨਰ ਦੇ ਵਿੱਚ ਜੋੜ ਹੈਗਾ ਕਿ ਨਹੀਂ ਹੈਗਾ।
ਨਹੀਂ ਨਹੀਂ, ਪਤਾ ਨਹੀਂ ਲੱਗਦਾ। ਹਾਂ,
ਵੀ ਇਹ ਕਾਰੀਗਰ ਕਈ ਜਗ੍ਹਾ ਤੁਸੀਂ ਜਾਓਗੇ, ਮੈਂ ਤੁਹਾਨੂੰ ਵੀਡੀਓ ਵੀ ਦਊਂਗਾ, ਕਈ ਜਗ੍ਹਾ ਹੁਣ ਕਾਰੀਗਰ ਮਾੜਾ ਪੈਨਲ ਲਾਉਣ ਵਾਲਾ, ਉਹਦੇ ਵਿੱਚ ਪੈਨਲ ਵੀ ਕੀ ਕਰੂਗਾ।
ਹੂੰ ਹੂੰ
ਹੁਣ ਜੇ ਮੈਂ ਇਹਦੇ ਜਿਹੜੀ ਟੈਕਨੀਕਲ ਜਿਹੜੇ ਪੁਆਇੰਟ ਇਹਦੇ ਨਹੀਂ ਧਿਆਨ ਰੱਖੂੰਗਾ, ਹੁਣ ਅਸੀਂ ਕੀ ਕਰਦੇ ਹਾਂ, ਅਸੀਂ ਮਾਲਕ ਤੋਂ ਰਿਵਿਊ ਕਰਦੇ ਹਾਂ ਹਰ ਸਾਲ ਵੀ ਜਦੋਂ ਹੁਣ ਪ੍ਰਾਈਮ ਕੋਲਡ ਸਟੋਰ ਲਾਇਆ ਪਿਛਲਾ, ਉਹਨਾਂ ਤੋਂ ਐਤਕੀ ਅਸੀਂ ਰਿਵਿਊ ਲਏ, ਕੁਝ ਟੈਕਨੀਕਲ ਪੁਆਇੰਟ ਆਏ, ਉਹ ਅਸੀਂ ਅਗਲੇ ਸਾਲ ਦੂਰ ਕਰੇ।
ਹੂੰ ਹੂੰ। ਜਿਵੇਂ ਅਸੀਂ ਚੱਕਰ ਵਾਲੇ 'ਚ ਆਲੂ ਰੱਖੇ ਸੀ, ਤੂੰ ਸਾਨੂੰ ਕੀ ਪੁੱਛਿਆ ਵੀ ਬਾਈ ਤੁਹਾਡੇ ਆਲੂ ਹਰੇ ਹੋ ਗਏ, ਵੀ ਤੁਹਾਡਾ ਰਿਜ਼ਲਟ ਤਾਂ ਨਹੀਂ ਖਰਾਬ ਹੋਇਆ, ਹਨਾ?
ਹਾਂਜੀ ਹਾਂ, ਹਾਂ ਹਾਂ, ਰਿਜ਼ਲਟ ਨਹੀਂ ਖਰਾਬ ਹੋਇਆ।
ਮੈਂ ਤੁਹਾਨੂੰ ਕਿਹਾ ਵੀ ਹਾਂ ਯਾਰ ਸਾਡਾ ਆਲੂ ਵਧੀਆ ਰਿਹਾ।
ਹਾਂ, ਔਰ ਨਹੀਂ ਤਾਂ ਕੋਈ ਠੇਕੇਦਾਰ ਇਹ ਚੀਜ਼ਾਂ ਨਹੀਂ ਪੁੱਛਦਾ, ਅਗਲਾ ਕਹਿੰਦਾ ਅਸੀਂ ਪੈਸੇ ਲਏ ਸਾਨੂੰ ਕੀ ਲੱਗੇ। ਔਰ ਮੈਂ ਮਾਲਕ ਨੂੰ ਇਹ ਕਹਿੰਦਾ ਹੁੰਦਾ ਕਿ ਜਿੰਨਾ ਚਿਰ ਮੈਂ ਜਿਉਂਦਾ ਓਨਾ ਚਿਰ ਮੇਰੀ ਸਰਵਿਸ ਫਰੀ, ਅਗਰ ਮੇਰੇ ਕੰਮ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਫਰੀ ਆ ਜਦੋਂ ਤੱਕ ਮੈਂ ਜਿਉਂਦਾ, ਗਾਂਹ ਦਾ ਤਾਂ ਪਤਾ ਨਹੀਂ।
ਹੂੰ
ਉਹ ਹੁਣ ਮੇਰੀ ਉਮਰ 20 ਸਾਲ ਹੈ ਕਿ 40 ਸਾਲ, ਉਦੋਂ ਤੱਕ ਮੇਰੀ ਉਹ ਵਾਹਿਗੁਰੂ ਦੇ ਹੱਥ ਆ, ਜਹਾਜ਼ ਸਾਡੇ ਹੱਥ ਆ, ਉਹ ਦੇ ਸਕਦੇ ਸਰਵਿਸ, ਚਾਹੇ ਕੋਈ ਲੱਖ ਦਾ ਨੁਕਸਾਨ ਨਿਕਲੇ, ਕੋਈ 5 ਲੱਖ ਦਾ ਨਿਕਲਾ, ਉਹ ਅਸੀਂ ਭਰ ਕੇ ਜਾਵਾਂਗੇ।
ਹੂੰ। ਹਾਂ, ਉਹ ਵਾਹਿਗੁਰੂ ਦੇ ਹੱਥ ਆ। ਜਿੰਨੀ ਸਾਡੇ ਹੱਥ 'ਚ ਆ ਉਹ ਅਸੀਂ ਦੇ ਸਕਦੇ ਹਾਂ। ਆ ਜਿਵੇਂ ਮਸ਼ੀਨ, ਆ ਮਸ਼ੀਨਰੀ ਆ, ਇਹ ਤੇਰੇ ਅਧਿਕਾਰ ਖੇਤਰ ਚੋਂ ਬਾਹਰ ਆ।
ਆਪਣੇ ਅਧਿਕਾਰ ਖੇਤਰ ਚੋਂ ਬਾਹਰ ਆਪਾਂ ਮਾਲਕ ਨੂੰ ਐਡਵਾਈਜ਼ ਕਰ ਸਕਦੇ ਹਾਂ ਕਿ ਆਹ ਚੀਜ਼ਾਂ ਤੋਂ ਬਚ ਜਿਓ, ਇਸ ਤੋਂ ਅਗਾਂਹ ਆਪਣਾ ਕੋਈ ਰੋਲ ਨਹੀਂ, ਉਹ ਮਾਲਕ ਜਿੱਥੋਂ ਮਰਜ਼ੀ ਲਵਾ ਲੇ।
ਹੂੰ। ਵੈਸੇ ਜਾਣਕਾਰੀ ਲਈ ਮੈਂ ਪੁੱਛ ਦਿਆਂ ਵੀ ਸਾਡੀ ਵੀ ਦਿਲਚਸਪੀ ਆ, ਹਨਾ?
ਹਾਂਜੀ ਹਾਂਜੀ,
ਇਹਦੇ ਵਿੱਚ ਵੀ ਉਹ ਫਰਿੱਜ ਵਾਂਗੂ ਅਮੋਨੀਆ ਗੈਸ ਹੀ ਹੁੰਦੀ ਆ?
ਹਾਂ, ਅਮੋਨੀਆ ਗੈਸ, ਅਮੋਨੀਆ ਟੈਂਕ ਆ ਵੀਰੇ, ਆ ਪਿਆ ਇੱਧਰ, ਇਹ ਅਮੋਨੀਆ ਟੈਂਕ। ਹੁਣ ਇਹ 'ਚ ਵੀ ਇੱਕ ਤੁਹਾਨੂੰ ਪੁਆਇੰਟ ਕਲੀਅਰ ਕਰ ਦਿੰਦਾ। ਹੁਣ ਆਮ ਜੇ ਆਪਾਂ ਲੋਕਲ ਬੰਦੇ ਤੋਂ ਕੰਮ ਕਰਾਉਣੇ, ਕੰਪਨੀ ਤੋਂ ਨਹੀਂ ਕਰਾਉਣੇ, ਉਹਨੇ ਇੱਕ ਹੀ ਗੇਜ ਦੇਣੀ ਆ ਜਿਹੜੀ ਉਹ ਲੱਗੀ ਹੋਈ ਆ।
ਹੂੰ
ਹੁਣ ਇਹ ਕੰਪਨੀ ਤੋਂ ਫਿਟਿੰਗ ਕਰਾਈ ਆ, ਇਹਦਾ ਰੇਡੀਏਸ਼ਨ ਰੇਡੀਓ ਟੈਸਟ ਹੋ ਕੇ ਆਉਂਦਾ ਵਾ ਲੋਹਾ, ਫਿਰ ਜਾ ਕੇ ਪਾਸ ਹੋ ਕੇ ਫਿਰ ਇਹ ਦੋ ਗੇਜਾਂ ਲਾਈਆਂ ਹੋਈਆਂ। ਔਰ ਵਾਲ ਦੇਖੋ, ਆਮ ਤੁਸੀਂ ਕਿਸੇ ਲੋਕਲ ਪ੍ਰੋਜੈਕਟ ਜਿਹੜੇ ਬੰਦੇ ਕਰਦੇ ਨਾ, ਉਹਨਾਂ 'ਚ ਇੰਨੇ ਵਾਲ ਨਹੀਂ ਮਿਲਣਗੇ, ਐਗਜ਼ੈਕਟ ਵਾਲ ਕਿ ਕੱਲ ਨੂੰ ਖਾਲੀ ਕਰਨਾ ਪਵੇ।
ਹੂੰ
ਹੁਣ ਇੱਧਰ ਆ ਜਾਓ LPR, LPR ਦੇ ਦੇਖੋ ਕਿੰਨੇ ਸੈਂਸਰ, ਕਿੰਨੀਆਂ ਗੇਜਾਂ, ਇਹ ਕੰਪਨੀ ਦੇ ਕੰਮ ਤਾਂ ਲੱਗੇ ਹੋਏ ਆ।
ਹੂੰ।
ਔਰ ਐਗਜ਼ੈਕਟ ਵਾਲ ਕਿੰਨੇ, ਜਿੰਨੇ ਪੁਆਇੰਟ ਖਾਲੀ ਕਰਨ ਨੂੰ।
ਇਹ ਚ ਕੀ ਆ ਇਹ ਚ?
ਇਹ LPR ਹੁੰਦਾ ਵੀਰੇ, ਇਹਦੇ ਵਿੱਚ ਜੋ ਗੈਸ ਆ ਕੇ ਸਟੋਰ ਜਦੋਂ ਵਾਪਸ ਆਉਣੀ, ਉਹ ਇਹਦੇ ਵਿੱਚ ਸਟੋਰ ਹੋਣੀ ਹੁੰਦੀ ਆ ਕੇ, ਜਦੋਂ ਇੱਕ ਗਰਮ ਇੱਧਰ ਚਲੇਗੀ, ਕੰਡੈਂਸਰ ਘੁੰਮ ਕੇ ਇਹ 'ਚ ਆਉਣੀ ਹੁੰਦੀ ਆ, LPR ਇਹਨੂੰ ਕਹਿ ਦਿੰਦੇ ਆ।
ਅੱਛਾ ਅੱਛਾ, ਇੱਧਰ ਆਉਣੀ ਆ।
ਹਾਂਜੀ ਹਾਂਜੀ, ਇਹ ਗੇਜਾਂ ਲੱਗੀਆਂ। ਆਮ ਕੀ ਹੁੰਦਾ, ਇੱਥੇ ਵੀ ਇੱਕ ਹੀ ਗੇਜ ਹੁੰਦੀ ਆ ਇੱਦਾਂ।
ਇੱਕ ਯਾਰ ਮੈਂ ਪਤਾ ਨਹੀਂ ਖਮੇ ਕਿਹੜੇ ਸਟੋਰ 'ਚ ਦੇਖ ਗੱਲ ਸੁਣੀ ਸੀ, ਉਹ ਕਹਿੰਦੇ ਬਾਲ ਬੂਲ ਘੱਟ ਲਾਤੇ, ਉਹਦੇ ਨਾਲ ਮੁੜ ਕੇ ਬਾਅਦ ਦੇ ਵਿੱਚ ਉਹ ਪ੍ਰੋਬਲਮ ਆਉਂਦੀ ਸੀ, ਸਟੋਰ ਖੜਦਾ ਸੀ।
ਵੀਰੇ ਉਹੀ ਗੱਲ ਆ ਨਾ, ਹੁਣ ਕੀ ਆ ਕਿ ਆਹ ਕੰਪਨੀ ਦਾ ਪ੍ਰੋਜੈਕਟ ਆ, ਕੰਪਨੀ ਨੇ ਹੁਣ ਆਪਣਾ ਇੱਕ ਇੰਡੀਵਿਜੂਅਲ ਬੰਦੇ ਨੂੰ ਨਹੀਂ ਫੜ ਕੇ ਚੱਲਣਾ ਹੁੰਦਾ, ਉਹਨੇ ਆਪਦੀ ਲਾਈਫ ਲੰਬੀ ਵਾਸਤੇ ਜਾਣਾ। ਉਹ ਜਿਹੜਾ ਬੰਦਾ ਆਪਣੇ ਡੀਲ ਕਰਨਾ ਉਹ ਮੁੱਕਰ ਸਕਦਾ, ਪਰ ਕੰਪਨੀ ਨਹੀਂ ਮੁੱਕਰ ਸਕਦੀ। ਆਪਾਂ ਇੱਕ ਮੇਲ ਪਾਈ, ਕੰਪਨੀ ਨੂੰ ਭੱਜਣਾ ਪੈ ਜਾਣੀ ਆ। ਹੁਣ ਲੋਕਲ ਬੰਦੇ ਤੋਂ ਮੰਨ ਕੇ ਚਲੋ ਮੈਂ ਹੀ ਆ, ਮੈਂ ਪਲਾਂਟ ਦਾ ਇਹਦਾ ਕਹਿ ਦਿੱਤਾ ਕਿ ਮੈਂ ਤੁਹਾਨੂੰ ਆਹ ਲਵਾ ਕੇ ਦੇ ਦੂੰਗਾ। ਹੁਣ ਕੰਪਨੀ ਦੇ ਰਹੀ ਸੀ 90 ਲੱਖ ਦਾ, ਮੈਂ ਇਹਨੂੰ ਜੇ 80 ਲੱਖ ਦਾ ਲਾਉਂਗਾ ਤਾਂ ਹੀ ਤੁਸੀਂ ਮੈਨੂੰ ਪ੍ਰੋਜੈਕਟ ਦਊਗਾ ਮਾਲਕ। ਹੁਣ 10 ਲੱਖ ਰੁਪਏ ਦਾ ਉਹ ਗੈਪ ਆ, ਉਹ ਮੈਂ ਕਿਤੇ ਨਾ ਕਿਤੇ ਤੇ ਕੱਢੂੰਗਾ, ਕਦੇ ਵਾਲ ਚੋਰੀ ਕਰੂੰ, ਕਦੇ ਕੁਛ ਕਰੂੰ। ਹੁਣ ਅਮੋਨੀਆ ਦਾ ਕੀ ਹੁੰਦਾ ਕਿ ਵਾਲ ਲੱਗੇ ਹੁੰਦੇ, ਇੱਕ ਚੈਂਬਰ ਦੀ ਸਪਲਾਈ ਇੱਕ 'ਚ। ਕਈ ਕੀ ਕਰਦੇ, ਦੋ ਚੈਂਬਰਾਂ ਨੂੰ ਇੱਕੋ ਹੀ ਵਾਲ ਲਾ ਦਿੰਦੇ ਆ, ਉਹ 15-20 ਹਜ਼ਾਰ ਦਾ ਵਾਲ ਖਾ ਜਾਂਦੇ ਆ। ਇਹ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਬਚਾ ਕੇ ਅਗਲੇ ਨੇ ਘਰ ਪੂਰਾ ਕਰਨਾ ਹੀ ਆ। ਫਿਰ ਜਿੱਦਣ ਤੁਹਾਡਾ ਪਲਾਂਟ ਲੱਗ ਗਿਆ, ਪੈਸੇ ਲੈ ਲਏ, ਫਿਰ ਤੂੰ ਕੌਣ ਤੇ ਮੈਂ ਕੌਣ। ਜੇ ਕੰਪਨੀ ਤੋਂ ਕਰਾਵਾਂ, ਕੰਪਨੀ ਤੋਂ ਆਪਾਂ ਜਦ ਮਰਜ਼ੀ ਫੜ ਸਕਦੇ ਆ।
ਆਹ ਕਿੱਡੀ ਮੋਟਰ ਆ? ਆਹ ਕਿੰਨੇ ਦੀ ਮੋਟਰ ਆ?
ਇਹ 80 ਦੀ ਮੋਟਰ ਆ ਵੀਰੇ।
80 ਹਾਰਸ ਪਾਵਰ ਦੀ ਮੋਟਰ ਆ ਤੇ ਆ ਹੈਗਾ ਕੰਪਰੈਸ਼ਰ।
ਇਹ ਕੰਪਰੈਸ਼ਰ ਕਹਿ ਦਿੰਦੇ ਆ।
ਇਹ ਦੋ ਕੰਪਰੈਸ਼ਰ ਲੱਗੇ ਆ।
ਹਾਂਜੀ ਹਾਂਜੀ।
ਤੇ ਯਾਰ ਇੱਕ ਚੀਜ਼ ਦੀ ਮੈਨੂੰ ਸਮਝ ਨਹੀਂ ਆਈ ਵੀ ਦੋ ਤਰ੍ਹਾਂ ਦੀ ਇੱਥੇ ਪਾਰਟੀਸ਼ਨ ਹੁੰਦੀ ਹੈ, ਇੱਕ ਹੁੰਦੀ ਸ਼ੂਗਰ ਫ੍ਰੀ, ਇੱਕ ਹੁੰਦੀ ਹੈ ਦੂਸਰੀ, ਹਨਾ?
ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ।
ਜਿਹੜਾ ਸ਼ੂਗਰ ਫ੍ਰੀ ਚੋਂ ਖਾਣ ਵਾਲਾ ਲੱਗਦਾ, ਤੇ ਬੀਜ ਦੂਜਾ ਲੱਗਦਾ।
ਹਾਂਜੀ ਹਾਂ, ਦੂਜਾ ਲੱਗਦਾ। ਹਾਂਜੀ।
ਤੇ ਦੋਨਾਂ 'ਚ ਅਲੱਗ-ਅਲੱਗ ਗੈਸ ਜਾਂਦੀ ਹੈ?
ਨਹੀਂ, ਗੈਸ ਜਿਹੜੀ ਹੁੰਦੀ ਨਾ ਵੀਰੇ, ਇੱਥੋਂ ਨਹੀਂ ਗੈਸ ਜਾਂਦੀ। ਉਹ ਸ਼ੂਗਰ ਫ੍ਰੀ ਦਾ ਕੀ, ਬਾਹਰ ਨਾ ਪੁਆਇੰਟ ਦਿੱਤੇ ਜਾਣੇ, ਪਾਈਪ ਲਾ ਦੇਈਦੇ, ਉਹ ਤੁਹਾਨੂੰ ਮੈਂ ਦਿਖਾਊਂਗਾ, ਅਜੇ ਲੱਗੇ ਨਹੀਂ ਹਜੇ ਇੱਥੇ।
ਅੱਛਾ ਜੀ। ਅੱਛਾ ਜੀ।
ਤੇ ਉਹਦੇ ਕੀ ਹੁੰਦਾ, ਉਹਦੇ ਵਿੱਚ ਨਾ ਮੋਟਰਾਂ ਆਉਂਦੀਆਂ, ਮਸ਼ੀਨ ਆ ਕੇ ਉਹਦੇ ਤੇ ਰੱਖ ਕੇ ਉਹਨੇ ਫੋਗਿੰਗ ਕਰਨੀ ਹੁੰਦੀ, ਸਪਰੇਅ ਕਰਨੀ ਹੁੰਦੀ ਬਾਹਰੋਂ, ਵੀ ਉਹਦਾ ਇਧਰੋਂ ਗੈਸ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਅੱਛਾ। ਹੂੰ
ਵੀ ਉਹ ਉੱਥੋਂ ਪਾਤੀ, ਉਹ ਡੋਰ ਨੂੰ ਕਲੋਜ਼ ਕਰਤਾ ਕੁਝ ਮੰਥ ਲਈ ਜਾਂ ਕੋਈ 15 ਦਿਨ ਲਈ, ਤੇ ਉਹ ਕਲੋਜ਼ ਕਰਕੇ ਬਾਅਦ ਦੇ ਵਿੱਚ ਉਹਨੂੰ ਸ਼ੂਗਰ ਫ੍ਰੀ ਕਹਿ ਦਿੰਦੇ ਆ।
ਹੂੰ ਹਾਂ, ਉਹ ਫੁੱਟੂਗਾ ਨਹੀਂ?
ਉਹ ਫੁੱਟੂਗਾ ਨਹੀਂ। ਕਹਿਣ ਦਾ ਮਤਲਬ ਸ਼ੁੱਧ ਭਾਸ਼ਾ 'ਚ ਕਹਿੰਦੇ ਆਲੂ ਨੂੰ ਖੱਸੀ ਕਰ ਦਿੱਤਾ ਗਿਆ।
ਹੂੰ ਹਾਂ
ਉਹਨੂੰ ਚਾਹੇ ਤੁਸੀਂ ਮਿੱਟੀ 'ਚ ਸੁੱਟ ਦਿਓ, ਜ਼ਮੀਨ 'ਚ ਸੁੱਟ ਦਿਓ, ਉੱਗੂਗਾ ਨਹੀਂ।
ਹਾਂ, ਤੇ ਉਹ ਜੇ ਗੈਸ ਬੀ ਵਾਲੇ ਪਾਸੇ ਲੀਕ ਹੋ ਗਈ ਤਾਂ ਲੋਕਾਂ ਦਾ ਬੀ ਖਰਾਬ ਹੋ ਗਿਆ, ਤਾਂ ਤੁਸੀਂ ਜਿਹੜਾ ਤੁਹਾਡਾ ਧਿਆਨ ਆ, ਉਹ ਪਹਿਲਾ ਇਹ ਧਿਆਨ ਆ ਕਿ ਸਾਰੀ ਗੈਸ ਨੂੰ ਬਾਹਰ ਨਹੀਂ ਨਿਕਲਣ ਦੇਣਾ, ਤਾਂ ਦੂਸਰਾ ਧਿਆਨ ਆ ਕਿ ਦੂਜੀ ਗੈਸ ਨੂੰ ਦੂਜੇ ਪਾਸੇ ਨਹੀਂ ਜਾਣ ਦੇਣਾ, ਦੂਜੇ ਪਾਸੇ।
ਹਾਂਜੀ, ਖਰਾਬ ਹੋ ਜਾਣਾ। ਹਾਂਜੀ, ਬਸ ਜੀ। ਹਾਂਜੀ, ਦੂਜੇ ਪਾਸੇ ਨਾ ਜਾਣਾ। ਔਰ ਨੰਬਰ ਤੋਂ ਹੁਣ ਤੱਕ ਇੰਨੇ ਪ੍ਰੋਜੈਕਟ ਲਾਏ, ਮੰਨ ਕੇ ਹੁਣ ਕੰਪਨੀਆਂ ਦਾ ਸੀਡ ਆ 3-3 ਹਜ਼ਾਰ ਰੁਪਏ ਬੈਗ ਦਾ ਵਾ, 8-8 ਰੁਪਏ ਦਾ ਪੀਸ ਆ।
ਬਹੁਤ ਮਹਿੰਗਾ, ਬਹੁਤ ਮਹਿੰਗਾ।
ਅਗਰ ਮੇਰੇ ਪੈਨਲ ਵਾਲੇ ਕੰਮ 'ਚ ਅਗਰ ਨੁਕਸ ਹੁੰਦੇ ਹੋਣ, ਫਿਰ ਤਾਂ ਅੱਜ ਮੈਨੂੰ ਇਹ ਪ੍ਰੋਜੈਕਟ ਹੋਣੇ ਨਹੀਂ ਚਾਹੀਦੇ ਸੀਗੇ।
ਹੂੰ ਹੂੰ
ਜੇ ਅਸੀਂ ਇਸ ਚੀਜ਼ ਨੂੰ ਰੋਕ ਰਹੇ ਹਾਂ, ਕੰਪਨੀਆਂ ਨੂੰ ਲਾਂਭਾ ਨਹੀਂ ਦੇ ਰਿਹਾ। ਕੰਪਨੀ ਤਾਂ ਨਾ ਸਾਈਨ ਹੱਦੋਂ ਵੱਧ ਕਰਾ ਲੈਂਦੇ ਕਿ ਵੀ ਜੇਕਰ ਇੱਕ ਵੀ ਆਲੂ ਸਾਡਾ ਨਹੀਂ ਫੁੱਟਿਆ ਤਾਂ ਸਟੋਰ ਵਾਲਿਆਂ ਦੇ ਗਲ 'ਚ ਰੱਸਾ ਪਾ ਲੈਣਾ ਉਹਨਾਂ, ਕਿਉਂਕਿ ਉਹ ਸਾਈਨ ਕਰਾ ਕੇ ਕਰਦੇ।
ਹੂੰ
ਆਪਾਂ ਜਦੋਂ ਦੇਸੀ ਜੱਟ ਬੰਦੇ, ਆਪਾਂ ਤਾਂ ਜਿੱਦਾਂ ਮਰਜ਼ੀ ਕਰਾ ਲੈਂਦੇ, ਫੜਾਏ ਹੋਣੇ ਆ, ਕੋਈ ਉਹ ਵੀ ਕਹਿ ਦੇ ਤਾਂ ਮੁਨੀਮ ਨੂੰ ਲਿਖ ਲਈ ਯਾਰ ਇੰਨੀਆਂ ਟਰਾਲੀਆਂ ਆ ਗਈਆਂ।
ਆਪਾਂ ਤਾਂ ਉਦਾਂ ਹੀ ਪਰਚੀ ਤੇ ਆਲੂ ਫੜਾਏ ਹੁੰਦੇ ਆ। ਹੂੰ
ਪਰ ਕੰਪਨੀ ਬਹੁਤ ਲਿਖਤ ਪੜਤ ਕਰਕੇ, ਜੇ ਕੰਪਨੀ ਦਾ 3000 ਬੈਗ ਵਾਲੇ ਸੀਡ ਨੂੰ ਜੇ ਹੁਣ ਗੈਸ ਬੜੀ ਤੋਂ ਇੱਕ ਬੋਰੀ ਨੂੰ ਤਾਂ ਨਹੀਂ ਅਸਰ ਕਰਨਾ, ਉਹਨੇ ਜਿੰਨਾ ਉਹਦੇ ਹਿੱਟ ਹੋਇਆ ਉਹਨੇ ਉਨਾ ਕਰਨਾ।
ਹੂੰ
ਔਰ ਅੰਦਰ ਪੱਖੇ ਚੱਲ ਰਹੇ, ਉਹਨਾਂ ਨੇ ਘੁਮਾ ਦੇਣੀ ਸਾਰੇ 'ਚ, ਹੋ ਸਕਦਾ ਪੂਰਾ ਚੈਂਬਰ ਹੀ ਨੁਕਸ ਹੋ ਜਾਵੇ।
ਹੂੰ ਹੂੰ
ਪਰ ਹੁਣ ਤੱਕ ਅਜੇ ਤੱਕ ਇਹੋ ਜਿਹਾ ਆਪਣੇ ਪਰਮਾਤਮਾ ਦੀ ਮਿਹਰ ਕਦੇ ਇਹੋ ਜਿਹਾ ਨਹੀਂ ਹੋਇਆ।
ਨਹੀਂ ਆਉਣਾ ਵੀ ਨਹੀਂਗਾ ਜਦੋਂ ਬੰਦੇ ਨੇ।
ਔਰ ਮੈਂ ਤੁਹਾਨੂੰ ਇੱਕ ਹੋਰ ਵੀ ਚੀਜ਼ ਦਿਖਾਊਂਗਾ।
ਹਾਂ।
ਇਹਦੇ ਪੈਨਲ ਦੇ ਵਿੱਚ ਕੀ ਹੁੰਦਾ ਜੀ, ਮੇਨ ਚੀਜ਼ ਰੱਖਣ ਵਾਲੀ ਹੁੰਦੀ ਕਿ ਜਿੰਨੇ ਜੁਆਇੰਟ ਘੱਟ ਆਉਣਗੇ ਉਨੀ ਲੀਕਿੰਗ ਘੱਟ ਹੋਊ।
ਹੂੰ
ਵੀ ਜਿਹੜੇ ਜੁਆਇੰਟ ਆਪਾਂ ਜ਼ਿਆਦਾ ਛੱਡ ਦਾਂਗੇ ਇੱਧਰ, ਉਹ ਜਿਹੜੇ ਜਿੰਨੇ ਪੁਆਇੰਟ ਆਪਾਂ ਜੁਆਇੰਟ ਜ਼ਿਆਦਾ ਰੱਖਾਂਗੇ ਉਹ ਨਹੀਂ ਲੀਕਿੰਗ ਦੇ ਚਾਂਸ ਜ਼ਿਆਦਾ ਹੁੰਦੇ।
ਹੂੰ ਹੂੰ
ਹੁਣ ਉੱਥੇ ਕੀ ਹੁੰਦਾ, ਕਈ ਵਾਰ ਪੈਨਲ ਵਾਲੇ ਬੰਦੇ ਉਹ ਲੇਬਰ ਮੂਲ ਮੱਤਾ ਆਪਦੀ ਮਿਲ ਜਾਂਦੀ ਹੈ।
ਹਾਂ।
ਉਹ ਜਾਂ ਕੋਈ ਮਾਲਕ ਤੋਂ ਖਿੱਚ ਕੇ ਨੁਕਸਾਨ ਕਰ ਜਾਂਦੀ ਕਈ ਵਾਰ, ਪਰ ਅਦਰ ਕੰਪਨੀ ਵੀ ਨਹੀਂ ਚਾਹੁੰਦੀ ਕਿ ਅਸੀਂ ਪੈਨਲ, ਜੇ ਪੈਨਲ ਲੱਗੂਗਾ ਤਾਂ ਹੀ ਵਧੀਆ ਲੱਗੂ, ਤਾਂ ਹੀ ਤਾਂ ਆਰਡਰ ਆਉਣਗੇ।
ਹਾਂ ਹਾਂ ਹਾਂ
ਉਹ ਕਈ ਵਾਰ ਲੇਬਰ ਮਾਲਕ ਤੋਂ ਖਿੱਚ ਕੇ ਕਈ ਵਾਰ ਇਹੋ ਜਿਹਾ ਕਾਂਡ ਕਰ ਜਾਂਦੀ ਹੈ। ਉਹ ਕੋਈ ਵੀ ਕਰ ਸਕਦਾ, ਜਿਹੜਾ ਬਾਅਦ ਚ ਪੱਲੇਦਾਰ ਵੀ ਕਰ ਸਕਦਾ ਜਾਂ ਇਹ ਵੀ ਕਰ ਸਕਦਾ ਵਾ, ਜਾਂ ਉਹ ਲਾ ਲਓਗਾ ਕਈ ਵਾਰ ਕੋਈ ਲੇਬਰ ਕਿਸੇ ਦੀ ਵੀ ਕਰ ਸਕਦੀ ਆ।
ਹੂੰ ਹੂੰ ਹੂੰ। ਨਹੀਂ, ਜਦੋਂ ਤੋਂ ਮੈਂ ਮਿੰਟੂ, ਹੁਣ ਤੁਹਾਡੇ ਦੋ ਪ੍ਰੋਜੈਕਟ ਚੱਲੀ ਜਾਂਦੇ ਆ, ਕਾ ਚੱਲੀ ਜਾਂਦਾ ਕੋਈ ਤਿੰਨ ਚੱਲੀ ਜਾਂਦੇ ਆ, ਤੇ ਜਿਹੜਾ ਪ੍ਰੋਜੈਕਟ ਚੱਲ ਰਿਹਾ ਫਿਰ ਉਹਦੇ ਉੱਤੇ ਹਰ ਰੋਜ਼ ਗੇੜਾ ਰੱਖਦੇ ਪੂਰਾ?
ਵੀਰੇ ਤਿੰਨ ਚੱਲ ਰਹੇ ਆ ਆਪਣੇ। ਹਾਂਜੀ ਹਾਂ ਵੀਰੇ, ਮੇਰਾ ਇੱਕ ਤੁਹਾਨੂੰ ਸਭ ਤੋਂ ਵਧੀਆ ਗੱਲ ਤੁਸੀਂ ਤਾਂ ਵਧੀਆ ਪੁੱਛੀ।
ਹਾਂ
ਅਸੀਂ ਵੀਰੇ ਪਹਿਲੀ ਗੱਲ ਪ੍ਰੋਜੈਕਟ ਹੀ ਦੋ ਕਰਦੇ ਹਾਂ, ਤੀਜਾ ਕੋਈ ਸੱਜਣ ਬਹੁਤ ਧੱਕਾ ਕਰੇ ਤਾਂ ਫੜ, ਜਦੋਂ ਵਿਕਰਾਂਤ ਐਗਰੋ ਸਾਡੇ ਨਾਲ ਧੱਕਾ ਕਰਿਆ, ਸਾਨੂੰ ਕਰਨੇ ਪੈ ਗਏ, ਨਹੀਂ ਤਾਂ ਅਸੀਂ ਦੋ ਭਰਾ ਵਾਂ।
ਹਾਂ। ਹੂੰ ਹੂੰ
ਔਰ ਸਟੋਰ 'ਚ ਡੇ ਨਾਈਟ ਰਹਿਣਾ ਹੈ ਸਾਡਾ ਕਨਸੈਪਟ।
ਹੂੰ
ਇੱਕ ਸਟੋਰ 'ਚ ਮੇਰੇ ਭਰਾ ਨੇ ਰਹਿਣਾ, ਇੱਕ 'ਚ ਮੈਂ ਰਹਿਣਾ, ਡੇ ਨਾਈਟ ਸਟੋਰ ਤੇ ਉੱਤੇ ਰਹਿਣਾ।
ਹੂੰ। ਉੱਤੇ ਹੀ ਰਹਿਣਾ।
ਔਰ ਮੈਂ ਕਈ ਵਾਰ 2 ਘੰਟੇ ਵਾਸਤੇ ਦੂਜੇ ਸਟੋਰ 'ਚ ਜਾਣਾ ਤਾਂ ਓਨੇ ਚਿਰ ਦੂਜੇ ਭਰਾ ਨੇ ਇੱਧਰ ਆਉਣਾ।
ਹੂੰ
ਸਟੋਰ ਨੂੰ ਅਸੀਂ ਖਾਲੀ ਨਹੀਂ ਛੱਡਦੇ ਰਾਤ ਭਰ ਨਾ ਦਿਨ।
ਹੂੰ
ਜਿੱਦਾਂ ਹੁਣ ਇਹ ਸਟੋਰ ਐਂਡ ਤੇ ਚਲੇ ਗਿਆ, ਲੇਬਰਾਂ ਲਗਭਗ ਸਾਡੀਆਂ ਘਰੇ ਜਾ ਚੁੱਕੀਆਂ, ਹੁਣ ਇੱਕ ਦਿਨ ਛੱਡ ਕੇ ਗੇੜਾ ਮਾਰੀਦਾ ਐਸ ਸਟੇਜ ਤੇ ਵੀ। ਤੇ ਜਦੋਂ ਪੂਰਾ ਕੰਮ ਚੱਲਦਾ ਹੁੰਦਾ ਉਦੋਂ ਅਸੀਂ ਡੇ ਨਾਈਟ ਉੱਥੇ ਕੰਮ ਤੇ ਰਹਿੰਦੇ।
ਹੂੰ। ਕਿਆ ਬਾਤ।
ਹੁਣ ਰਹੀ ਗੱਲ ਆ ਜੁਆਇੰਟ ਦੀ, ਹੁਣ ਸਾਡਾ ਇੰਨੀ ਦੂਰੀ ਤੱਕ ਦੇਖੋ ਕਿੱਥੋਂ ਤੱਕ ਇੱਕ ਹੀ ਜੁਆਇੰਟ।
ਹਾਂ। ਹੂੰ
ਆਮ ਸਟੋਰਾਂ ਵਾਲੇ ਕੀ ਕਰਦੇ, ਇੱਕ ਇੱਥੇ ਪਾਈਪ ਪਾ ਦੇਣਾ, ਇੱਕ ਉੱਥੇ ਸਿਰੇ ਪਾ ਦੇਣਾ, ਜੁਆਇੰਟ ਵੱਧ ਗਏ, ਲੀਕਿੰਗ ਦੇ ਪੁਆਇੰਟ ਜ਼ਿਆਦਾ ਵੱਧ ਗਏ।
ਹੂੰ ਹੂੰ
ਅਸੀਂ ਇਹਨੂੰ ਘਟਾਉਂਦੇ ਚਲੇ। ਹੁਣ ਅਗਲੇ ਸਾਲ ਵਾਸਤੇ ਅਸੀਂ ਇਹ ਕੀ ਕਰਿਆ, ਅਸੀਂ ਇੱਕ ਪਾਈਪ ਇੱਧਰ ਖੜਾ ਕਰ ਦੇਣਾ, ਇੱਕ ਉੱਧਰ ਖੜਾ ਕਰ ਦੇਣਾ, ਇਹ ਪੀਸ ਦੇ ਵਿੱਚ ਪੂਰਾ ਉੱਪਰ ਤੱਕ ਜੋੜ ਹੀ ਨਹੀਂ ਛੱਡਣਾ।
ਹੂੰ ਹੂੰ।
ਔਰ ਇਹ ਜਗਰਾਉਂ ਅਸੀਂ ਕਰਤਾ ਇਸ ਸਾਲ।
ਜੋੜ ਪਾਉਣਾ ਹੀ ਨਹੀਂ। ਹੂੰ ਹੂੰ
ਉਹ ਕੀ ਆ, ਜਦ ਪੈਨਲ ਦੇ ਵਿੱਚ ਉੱਪਰ ਤੱਕ ਜੋੜ ਹੀ ਨਾ ਹੋਊ, ਲੀਕਿੰਗ ਕਿਵੇਂ ਹੋਊ?
ਹੂੰ
ਆਹ ਲੀਕਿੰਗ ਹੁੰਦੀ ਨਾ ਪੁਆਇੰਟਾਂ ਤੋਂ ਹੁੰਦੀ ਹੁੰਦੀ ਕਦੇ ਕਦਾਈ, ਉਹ ਵੀ ਜੇ ਬੰਦੇ ਨੇ ਕੰਮ ਵਧੀਆ ਨਾ ਕਰਿਆ ਹੋਵੇ। ਹੁਣ ਆਹ ਦੇਖੋ ਪੂਰਾ ਸੀਲ ਬੰਦ ਕਰਿਆ ਹੋਇਆ ਇਹਨੂੰ ਸਿਲੀਕੋਨ ਲਾ ਕੇ ਪੂਰਾ ਐਨ।
ਹੂੰ
ਔਰ ਇੱਕ ਸਾਡੇ ਜੁਆਇੰਟ ਘੱਟ। ਹੁਣ ਅਗਲੇ ਸਾਲ ਜਿਸ ਤਰ੍ਹਾਂ ਆਹ ਪਾਈਪਲਾਈਨ ਖੜੀ ਆ ਲੰਬੀ, ਇਹਦੇ ਨਾਲ ਖੜੀ ਕਰ ਦੇਣੀ, ਉਹ ਪਰਲੀ ਸਾਈਡ ਵੀ ਖੜੀ ਕਰ ਦੇਣੀ, ਔਰ ਪੂਰਾ ਪਾਰਟ ਇੱਕੋ ਹੀ ਹੋ ਜਾਣਾ।
ਹੂੰ। ਜੀ। ਹੂੰ। ਮਤਲਬ ਆਪਾਂ ਕਹਿ ਸਕਦੇ ਕਿ ਇਹਨਾਂ ਦੋਨਾਂ ਦੀ ਪਾਰਟੀਸ਼ਨ ਹੀ ਕਰ ਦੇਣੀ ਆ ਅਲੱਗ, ਇਹਨੂੰ ਸਟਰਕਚਰ ਨੂੰ ਅਲੱਗ ਕਰ ਦੇਣਾ, ਉਹ ਸਟਰਕਚਰ ਨੂੰ ਅਲੱਗ ਕਰ ਦੇਣਾ।
ਹਾਂ, ਅਲੱਗ ਅਲੱਗ। ਹਾਂ, ਉਹਨੂੰ ਅਲੱਗ ਨੂੰ ਵੀ ਆਹ ਜਿਹੜੇ ਜੁਆਇੰਟ ਆ ਇਹ ਵੀ ਖਤਮ ਕਰਨੇ ਅਸੀਂ ਜਗਰਾਉਂ ਵਾਲੇ 'ਚ ਖਤਮ ਕਰਤੇ ਆ, ਜਿਹੜਾ ਸਾਡੇ ਸਿੱਧੂ।
ਹਾਂ, ਵੀ ਥੋੜੀ ਜਿਹੀ ਤੁਹਾਡੀ ਮਿਹਨਤ ਵੱਧ ਜੂਗੀ ਪਰ ਮਾਲਕ ਦੀ ਸਿਰਦਰਦੀ ਘੱਟ ਜੂ।
ਹਾਂਜੀ, ਪਰ ਅਸੀਂ ਨਹੀਂ ਇਸ ਚੱਕਰ 'ਚ ਪਈਦਾ। ਅਸੀਂ ਜਿਹੜਾ ਸਟੋਰਾਂ ਦਾ ਲੋਕ ਲੈਂਦੇ ਟਨਾਂ 'ਚ ਲੋਹੇ ਦਾ ਕੰਮ, ਲੱਕੜ ਦਾ ਫੁੱਟਾਂ 'ਚ ਲੈਂਦੇ ਆ ਵੀ ਇੰਨੇ ਰੁਪਏ ਫੁੱਟ ਸ਼ੈੱਡ ਫਲਾਨਾ, ਅਸੀਂ ਸਕੁਅਰ ਫੁੱਟ 'ਚ ਲੈਂਦੇ।
ਹੂੰ ਹੂੰ। ਠੀਕ ਹੈ ਜੀ।
ਵੀ ਜੇ ਲੋਹੇ ਦਾ ਕੰਮ ਵੀ ਉਹ ਵੀ ਅਸੀਂ ਸਕੁਅਰ ਫੁੱਟ 'ਚ ਕਰਦੇ, ਟਨਾਂ 'ਚ ਨਹੀਂ ਕਰਦੇ, ਕਿਉਂਕਿ ਉਹਦੇ ਵਿੱਚ ਬੰਦੇ ਦੇ ਮਨ 'ਚ ਲਾਲਚ ਆ ਜਾਂਦਾ ਸੁਖਵਿੰਦਰ ਵੀਰੇ।
ਹੂੰ
ਉਹ ਲਾਲਚ ਇਹ ਆ ਕਿ ਮੈਂ ਫਿਰ ਲੇਬਰ ਆਪਦੀ ਨੂੰ ਆ ਕੇ ਇਹ ਕਹਿਣਾ ਕਿ ਤੁਸੀਂ ਲੋਹਾ ਅੱਜ ਘੱਟ ਲਾਇਆ, ਕਿ ਮੇਰਾ ਤਾਂ ਟਨਾਂ 'ਚ ਆ, ਵੀ ਤੁਸੀਂ ਲੋਹਾ ਘੱਟ ਲਾਇਆ ਯਾਰ, ਮੇਰੀ ਤਾਂ ਅੱਜ ਦਿਹਾੜੀ ਨਹੀਂ ਨਿਕਲੀ।
ਹੂੰ ਹੂੰ ਹੂੰ।
ਇਸ ਕਰਕੇ ਅਸੀਂ ਕੰਮ ਨੂੰ ਕਰਦੇ ਸਕੁਅਰ ਫੁੱਟ ਦੇ ਵਿੱਚ ਲੋਹੇ ਦਾ ਵੀ ਕੰਮ, ਵੀ ਅਸੀਂ ਉਹਨੂੰ ਜਦੋਂ
ਠੀਕ ਹੈ ਜੀ। ਕਿੰਨਾ ਚਿਰ ਪਹਿਲਾਂ ਮਿੰਟੂ ਕੋਈ ਦੱਸੇ, ਮੰਨ ਲਓ ਤੇ ਤੁਹਾਨੂੰ ਕਿੰਨਾ ਚਿਰ ਪਹਿਲਾਂ ਦੱਸੇ ਜੇ?
ਸਾਨੂੰ ਵੀਰੇ ਅਸੀਂ ਮਾਲਕ ਨੂੰ ਅਗਲੇ ਨੂੰ ਕਹੀਦਾ ਕਿ ਪਹਿਲਾਂ ਤੁਸੀਂ ਆਪਦੀ ਸੀਏ ਤੋਂ ਫਾਈਲ ਤਿਆਰ ਕਰਾ ਲਓ, ਸਾਰਾ ਕੁਝ ਕਰਾ ਲਓ।
ਹੂੰ
ਉਹ 'ਚ ਅਸੀਂ ਕਹੀਦਾ ਕਿ ਸਾਡਾ ਕੋਈ ਰੋਲ ਨਹੀਂ।
ਹੂੰ
ਜੇ ਅਗਲਾ ਪੁੱਛ ਲੈ ਜਾਂਦਾ ਵਾ, ਫਿਰ ਅਸੀਂ ਸੁਜੈਸਟ ਕਰ ਦਈਦਾ ਵਾ, ਤੇ ਜੇ ਨਹੀਂ ਤਾਂ ਅਸੀਂ ਸਾਨੂੰ ਉਹ 'ਚ ਵੀ ਕੋਈ ਲੈਣਾ ਦੇਣਾ ਨਹੀਂਗਾ, ਵੀ ਸਾਨੂੰ ਆਪਦੇ ਕੰਮ ਤੇ ਹੀ ਮਤਲਬ ਆ।
ਹੂੰ ਹੂੰ
ਉਹ ਮਾਲ ਜਿੱਥੋਂ ਜੀ ਕਰੇ ਸੀਮੈਂਟ ਚੱਕ ਲਵੇ, ਜਿੱਥੋਂ ਲੋਹਾ ਚੱਕ ਲਵੇ, ਸਾਡਾ ਕੋਈ ਇੰਟਰਫੇਅਰ ਨਹੀਂ ਨਾ। ਜੇ ਅਸੀਂ ਮਿਹਨਤ ਤੱਕ ਮਤਲਬ, ਅਸੀਂ ਸਲਾਹ ਨਹੀਂ ਦੇਈਦੀ ਅਗਲੇ ਨੂੰ ਵੀ ਯਾਰ ਸਲਾਹ ਤਾਂ ਤਾਂ ਹੀ ਦਊ ਸੁਖਵਿੰਦਰ ਜੀ ਵੀਰੇ ਜੇ ਆਪਣੇ ਮਨ 'ਚ ਲਾਲਚ ਹੋਊ।
ਅਸੀਂ ਆਪਦੀ ਮਿਹਨਤ ਲੈਣੀ ਹੈ। ਹੂੰ ਹੂੰ
ਉਹ 'ਚ ਅਸੀਂ ਪੈਂਦੇ ਨਹੀਂ। ਉਹ ਅਗਲੇ ਨੇ ਦੇਖਣਾ ਕਿੱਥੇ ਉਹਦੀ ਸੈਟਿੰਗ ਆ, ਕਿੱਥੋਂ ਉਹਨੂੰ ਉਧਾਰ ਮਿਲਦਾ, ਨਕਦ ਮਿਲਦਾ, ਜਿੱਥੋਂ ਮਿਲਦਾ ਲੈ ਆਵੇ। ਵੀ ਅਸੀਂ ਤਾਂ ਲਾਉਣ ਨਾਲ ਮਤਲਬ ਉਹ ਅਸੀਂ ਕੁਆਲਿਟੀ ਦੱਸ ਦੇਈਦੀ ਕਿ ਸਾਨੂੰ ਇੰਨੇ ਐਮਐਮ ਲੋਹਾ ਚਾਹੀਦਾ, ਆਹ ਕੁਆਲਿਟੀ ਦਾ ਚਾਹੀਦਾ, ਜਿੱਥੋਂ ਮਰਜ਼ੀ ਲੈ।
ਹੂੰ ਠੀਕ।
ਜੇ ਪੁੱਛ ਲਿਆ ਤੇ ਨੰਬਰ ਦੇ ਦੇਣਾ, ਨਹੀਂ ਤਾਂ ਸਾਡਾ ਇਹ ਵੀ ਰਿਕਾਰਡ ਆ, ਕੋਈ ਬੰਦਾ ਅੱਜ ਤੱਕ ਆਪਾਂ ਨੂੰ ਚੈਲੰਜ ਕਰ ਦੇਵੇ ਕਿ 10 ਰੁਪਏ ਆਪਾਂ ਕਿਸੇ ਦਾ ਕਮਿਸ਼ਨ ਲਿਆ ਹੋਵੇ, ਇਹ ਵੀ ਸਾਡਾ ਰਿਕਾਰਡ।
ਹੂੰ ਹੂੰ
2 ਲੱਖ ਰੁਪਏ ਇਨਾਮ ਆ ਜੇ ਆਪਾਂ ਨੂੰ ਕੋਈ 10 ਰੁਪਏ ਦਾ ਸਾਬਤ ਕਰ ਦੇਵੇ ਕਿ ਆਪਾਂ ਫਲਾਨੀ ਕੰਪਨੀ ਤੋਂ ਆ, ਫਲਾਣੇ ਤੋਂ ਕਮਿਸ਼ਨ ਲਿਆ।
ਕੀ ਐਗਰੀਮੈਂਟ ਲਿਖਤ ਰੂਪ ਚ ਫਿਰ ਕਰਦੇ ਆ ਇਹਦੇ ਮਾਲਕ ਨੇ?
ਲਿਖਤ ਰੂਪ ਤੇ ਜਿੱਥੋਂ ਮਰਜ਼ੀ ਅਗਲਾ। ਪਹਿਲੀ ਗੱਲ ਅੱਜ ਤੱਕ ਵੀਰੇ ਇੰਨੀ ਪ੍ਰਮਾਤਮਾ ਦੀ ਮਿਹਰ ਆ, ਮੇਰਾ ਕਿਸੇ ਮਾਲਕ ਨਾਲ ਐਗਰੀਮੈਂਟ ਹੀ ਨਹੀਂ ਹੋਇਆ।
ਹੂੰ
ਇੱਕ ਵਾਰ ਆਏ ਜ਼ਬਾਨਾਂ ਦੇ ਸੌਦੇ ਆ, ਬਹਿ ਕੇ ਰੇਟ ਤੈਅ ਹੋ ਗਏ, ਇੰਨੇ ਹੋ ਗਏ, ਉਹਨੇ ਮਨ ਕਰਿਆ ਉਹ ਜਿਹੜੀ ਡਾਇਰੀ ਜੀ ਤੇ ਸਾਈਨ ਕਰਾ ਲਏ, ਉਹਨਾਂ ਮੇਰੀ ਡਾਇਰੀ ਤੇ ਕਰਤੇ, ਕਦੇ ਫਰਕ ਪਿਆ ਹੀ ਨਹੀਂ ਅਜੇ ਤੱਕ, ਕਦੇ ਲੋੜ ਹੀ ਨਹੀਂ ਪਈ।
ਚੰਗੀ ਗੱਲ ਹੈ, ਸ਼ੁਕਰ ਆ ਮਾਲਕ।
ਯਾਨੀ ਕਿ ਪਰਮਾਤਮਾ ਦੀ ਮਿਹਰ ਆ ਇੰਨੀ, ਹੋਰ ਪਰਮਾਤਮਾ ਡਰ ਕੇ ਕੰਮ ਕਰਦੇ ਆ ਵੀ ਅਗਲੇ ਦਾ ਮਾੜਾ ਨਾ ਹੋਵੇ।
ਹੂੰ ਲੈ ਵੀ ਸੱਜਣੋ, ਜੇ ਕਿਸੇ ਵੀ ਕੋਈ ਵੀ ਸੱਜਣ ਸਟੋਰ ਪਾਉਣ ਦੀ ਸੋਚ ਰਿਹਾ ਹੈ ਤਾਂ ਉਹ ਸੱਜਣ ਬਾਈ ਨੂੰ ਫੋਨ ਕਰ ਲਿਓ। ਜੇ ਬਾਈ ਕੋਲੇ ਪ੍ਰੋਜੈਕਟ ਲਈ ਸਪੇਸ ਹੋਈ ਤਾਂ ਬਾਈ ਤੁਹਾਨੂੰ ਵਧੀਆ ਸਲਾਹ ਵੀ ਦੇਊਗਾ ਤੇ ਵਧੀਆ ਕੰਮ ਵੀ ਕਰ।
ਹਾਂਜੀ ਹਾਂ। ਬਾਕੀ ਵੀਰੇ ਪ੍ਰੋਜੈਕਟ ਤੱਕ ਨਹੀਂ ਮਤਲਬ ਹੈਗਾ, ਪ੍ਰੋਜੈਕਟ ਮੈਂ ਦੋ ਹੀ ਕਰਦਾ ਵਾਂ, ਉਹ ਚਲੋ ਪੁਰਾਣਾ ਮੇਰੇ ਨਾਲ ਮੇਰੇ ਕੋਲ ਇੱਕ ਆ ਚੁੱਕਿਆ ਵਾ।
ਹੂੰ ਹੂੰ
ਤੇ ਪਰ ਮੈਂ ਇਹ ਕਹਿੰਦਾ ਕਿ ਇਕੱਲੀ ਸਲਾਹ ਵੀ ਲੈਣੀ ਹੋਵੇ ਤਾਂ ਵੀ ਆਪਾਂ 24 ਘੰਟੇ ਅਵੇਲੇਬਲ।
ਕੀ ਬਾਤ ਹੈ।
ਵੀ ਆਪਾਂ ਕਹਿੰਦੇ ਕਿਸੇ ਦਾ ਭਲਾ ਹੋ ਜਾਵੇ, ਉਹ ਬੰਦਾ ਕਿਤੇ ਗਲਤ ਗਾਈਡ ਹੋ ਕਿਤੇ ਫਸ ਨਾ ਜਾਵੇ।
ਹੂੰ
ਵੀ ਆਪਣਾ ਸਲਾਹ ਲੈਣ ਵਾਸਤੇ 24 ਘੰਟੇ ਆਪਾਂ ਉਹਦਾ ਕੰਮ ਕਰ ਰਹੇ ਜਾਂ ਨਹੀਂ ਕਰ ਰਹੇ ਤਾਂ ਵੀ ਆਪਾਂ ਚਲੇ ਜਾਈਦਾ ਵਾ, ਵੀ ਆਪਾਂ ਅਗਲੇ ਨੂੰ ਸਲਾਹ ਸਹੀ ਦੇ ਦਿਓ, ਵੀ ਚਾਹੇ ਪ੍ਰੋਜੈਕਟ ਆਪਣੇ ਕੋਲ ਹੋਣ ਜਾਂ ਨਾ ਹੋਣ, ਉਹਦੇ ਨਾਲ ਕੋਈ ਲੈਣਾ ਦੇਣਾ। ਮੈਨੂੰ ਐਸੇ ਸਟੋਰ 'ਚ ਲਿਆਉਣ ਵਾਲੇ ਵੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਜੀ
ਇੱਕ ਸਤਨਾਮ ਸਰ ਨੇ, ਸੀਏ ਸਾਹਿਬ ਸਾਡੇ, ਇੱਕ ਜਸਪਾਲ ਭਾਜੀ ਨੇ, ਇਹ ਜਸਵਾਲ ਸਟੋਰ ਵਾਲੇ, ਇਹ ਬੰਦੇ ਮੈਨੂੰ ਇਹ ਰਾਹ ਫੜ ਕੇ ਇਸ ਲਾਈਨ 'ਚ ਲਿਆਉਣ ਵਾਲੇ ਨੇ, ਉਹਨਾਂ ਦਾ ਧੰਨਵਾਦ ਤੁਹਾਡੇ ਥਰੂ ਮੈਂ ਕਰਨਾ ਚਾਹ ਰਿਹਾ।
ਜੀ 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 ਜਿਉਂਦੇ ਰਹੋ।
ਚਾਹੁੰਦੇ ਰਹਿਣ, ਵਸਦੇ ਰਹਿਣ ਬੰਦੇ।
ਵਾਕਈ ਬਣਦਾ ਬਾਈ ਜਿਹਨੇ ਲਿਆਂਦਾ ਹਨਾ, ਉਹਦਾ ਧੰਨਵਾਦ ਬਣਦਾ ਹਨਾ।
ਹਾਂਜੀ ਹਾਂ, ਉਹਦਾ ਧੰਨਵਾਦ ਮੰਨਦਾ।
ਹਾਂ, ਜਿਉਂਦੇ ਰਹੋ ਬਾਈ।
ਮੈਂ ਇਸ ਲਾਇਕ ਨਹੀਂ ਸੀਗਾ, ਉਹ ਬੰਦਿਆਂ ਨੇ ਮੈਨੂੰ ਇਸ ਲਾਇਕ ਬਣਾਇਆ।
ਵਾਹ ਵਾਹ, ਜਿਉਂਦੇ ਰਹੋ।
ਹਾਂਜੀ ਹਾਂ, ਹਾਂਜੀ।